ਪੈਗ ਨੂੰ I don't think ਅੱਜ ਕੱਲ੍ਹ ਨਸ਼ਿਆਂ ਵਿੱਚ ਗਿਣਦੇ ਨੇ ਲੋਕ, ਜੋ ਮੈਂ ਦੇਖਿਆ ਸੁਣਿਆ ਹੈ, ਇਹ ਤਾਂ ਦਵਾਈ ਹੈ ਜੀ, ਇਹ ਤਾਂ ਦਵਾਈ ਹੈ ਜੀ। ਐਂਡ ਕਾਫੀ ਹੋਰ ਵੀ, ਹੁਣ ਮੈਂ ਆਬਵੀਅਸਲੀ ਨਾਮ ਨਹੀਂ ਲੈਣਾ ਚਾਹੁੰਦੀ, ਬਟ ਦੇ ਬੀ ਲਾਈਕ ਇਹਨਾਂ ਨੂੰ ਇਹ ਦਵਾਈ ਦਾ ਰੂਪ ਦੇ ਕੇ, ਕਹਿ ਕੇ ਕਿ ਇਹ ਦਵਾਈ ਆ, ਐਂਡ then ਉਹ ਐਡਿਕਟਸ ਬਣ ਜਾਂਦੇ ਨੇ। ਸੋ ਇੱਕ ਹੋਰ ਚੀਜ਼ ਹੈ ਕਿ ਐਡਿਕਸ਼ਨਸ, ਆਬਵੀਅਸਲੀ ਆਪਾਂ ਜਿਹੜੀ ਐਡਿਕਸ਼ਨ ਵਾਲੀ ਆਦਤ ਹੈ, ਹੌਲੀ ਹੌਲੀ ਇਹਨੂੰ ਆਪਾਂ ਵਧਾਉਂਦੇ ਹਾਂ, ਵਧਾਉਂਦੇ ਹਾਂ, ਵਧਾਉਂਦੇ ਹਾਂ। ਮੰਨੋ ਕਿ ਤੁਸੀਂ ਕਿਸੇ ਐਡਿਕਟ ਨੂੰ ਜਾਣਦੇ ਆ, because ਮੈਂ ਮਤਲਬ ਇਹ ਹਰ ਇੱਕ ਘਰ ਦੀ ਕਹਾਣੀ ਹੈ, ਕੋਈ ਨਾ ਕੋਈ ਐਡਿਕਟ ਤਾਂ ਜ਼ਰੂਰ ਹੁੰਦਾ ਹੈ। ਸੋ ਇਹਦੇ ਲਈ ਇਦਾਂ ਦਾ ਕੁਝ ਹੈ ਜਾਂ ਕੁਝ ਲੈ ਸਕਦੇ ਆ ਜਿਹਨਾਂ ਤੁਹਾਡੀ ਐਡਿਕਸ਼ਨ ਮਤਲਬ ਘਟ ਜਾਵੇ, ਰੁਕ ਸਕੇ, ਘੱਟ ਹੋ ਸਕੇ, you know?
ਰੁਕ ਸਕੇ।
ਇਹ ਨਾ ਮੈਂਡੀ, ਜਿਹੜਾ ਐਡਿਕਸ਼ਨ ਹੈ ਉਹਨੂੰ ਤਿੰਨ ਭਾਗਾਂ ਦੇ ਵਿੱਚ ਡਿਵਾਈਡ ਕੀਤਾ ਗਿਆ।
ਹੂੰ
ਨੰਬਰ 1 ਉਹਦਾ ਹੈਗਾ ਕਿ ਐਲਕੋਹਲ, ਇੱਕ ਹੁੰਦੇ ਨੇ ਐਲਕੋਹਲਿਕ ਲੋਕ, ਇੱਕ ਹੁੰਦੇ ਨੇ ਡਰੱਗ ਐਡਿਕਟ, ਇੱਕ ਹੁੰਦੇ ਆ ਸਿਰਫ ਤਮਾਕੂ ਦੇ ਉੱਤੇ, ਬੀੜੀ, ਸਿਗਰਟ, ਗੁਟਕਾ, ਖੈਨੀ, ਇਹ ਤਿੰਨੋਂ ਚੀਜ਼ਾਂ।
ਹੂੰ ਹੂੰ
ਜਿਵੇਂ ਐਲਕੋਹਲ ਹੈ, ਉਹਦੇ ਲਈ ਐਂਟੀ ਅਲਕੋਹਲ ਦਿੱਤੇ ਜਾਂਦੇ ਨੇ। ਜਿਹੜਾ ਸਾਡਾ ਡਰੱਗ ਹੈ, ਉਹਦੇ ਲਈ ਅਸੀਂ ਐਂਟੀ ਡਰੱਗ ਦਿੰਦੇ ਹਾਂ ਕੁਝ ਚੀਜ਼ਾਂ, ਕਿਉਂਕਿ ਗੋਡ ਨੇ ਜਦੋਂ ਜ਼ਮੀਨ ਦੇ ਵਿੱਚ ਡੋਡੇ ਪੈਦਾ ਕੀਤੇ ਤਾਂ ਉਹਦਾ ਐਂਟੀਡੋਟ ਵੀ ਪੈਦਾ ਕੀਤਾ ਕਿ ਉਹਨੂੰ ਖਤਮ ਕਿਵੇਂ ਕੀਤਾ ਜਾ ਸਕਦਾ। ਇਸੇ ਤਰ੍ਹਾਂ ਜਿਹੜੇ ਤਮਾਕੂ ਵਾਲੇ ਆ, ਉਹਨੂੰ ਐਂਟੀ ਨਿਕੋਟਿਨ ਦੇਣਾ ਪੈਂਦਾ। ਜਿਹੜਾ ਐਂਟੀ ਨਿਕੋਟਿਨ ਆ, ਉਹ ਜਦੋਂ ਅਸੀਂ ਦੇਣਾ ਸ਼ੁਰੂ ਕਰਦੇ ਆ ਤਾਂ ਇਨਸਾਨ ਜਿੰਨਾ ਮਰਜ਼ੀ ਤਮਾਕੂ, ਗੁਟਕਾ, ਖੈਣੀ ਦਾ ਆਦੀ ਕਿਉਂ ਨਾ ਹੋਵੇ, ਉਹ ਮੇਰਾ ਖਿਆਲ ਹੈ ਵੀ ਵੱਧ ਤੋਂ ਵੱਧ ਹਫਤੇ 10 ਦਿਨ ਚ ਉਹ ਤੋਂ ਛੁਟਕਾਰਾ ਹੋ ਜਾਂਦਾ ਉਹਦਾ, ਤੇ ਉਸ ਤੋਂ ਬਾਅਦ ਫਿਰ 2-3 ਮਹੀਨੇ ਦਵਾਈ ਦੇ ਦਈਦੀ ਹੈ, ਚੱਲ ਜਾਂਦਾ।
ਪਰ ਸਾਈਡ ਇਫੈਕਟਸ ਨਹੀਂ ਹੁੰਦੇ?
ਲੇਕਿਨ ਨੋ ਨੋ ਨੋ, ਬਲਕਿ ਗੁੱਡ ਇਫੈਕਟ ਆਉਂਦੇ ਆ ਉਹਦੇ ਵਿੱਚ। ਕਰਾਂਗੇ ਆਪਾਂ ਇਹਦੇ ਤੇ ਗੱਲ, ਲੇਕਿਨ ਤੁਹਾਡਾ ਸਵਾਲ ਸੀਗਾ ਕਿ ਸ਼ਰਾਬ ਦੀ ਐਡਿਕਸ਼ਨ ਨੂੰ ਲੈ ਕੇ, ਉਹਦੇ ਬਾਰੇ ਮੈਂ ਇੱਕ ਬਹੁਤ ਹੀ ਵਿਸ਼ੇਸ਼ ਤੁਹਾਨੂੰ ਜਾਣਕਾਰੀ ਔਰ ਰੋਸ਼ਨੀ ਦਿਆਂਗਾ ਇਸ ਗੱਲ ਤੇ ਕਿ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਮਿਲੀਅਨ ਲੋਕ ਜਿਹੜੇ ਆ ਉਹ ਸ਼ਰਾਬ ਪੀਂਦੇ ਆ।
ਹਮ ਹਮ ਹਮ
ਹੂੰ
ਆਮ ਰੂਟੀਨ ਦੇ ਵਿੱਚ ਆਪਾਂ ਦੇਖਦੇ ਹਾਂ ਜਗ੍ਹਾ ਜਗ੍ਹਾ ਠੇਕੇ ਖੁੱਲ੍ਹ ਗਏ, ਆਫਟਰ ਆਲ ਤਾਂ ਹੀ ਖੁੱਲ੍ਹੇ ਨੇ ਜੇ ਡਿਮਾਂਡ ਹੈ।
ਹੂੰ
ਤਾਂ ਉਹਦੇ ਨਾਲ ਨਾਲ ਹਾਤੇ ਖੁੱਲ੍ਹ ਗਏ, ਈਜ਼ੀ ਕਰਤਾ ਕੰਮ ਕਿ ਉੱਥੇ ਹੀ ਖਰੀਦ ਤੇ ਉੱਥੇ ਹੀ ਪੀ ਲਾ।
ਹਾਂਜੀ ਹਾਂਜੀ, ਪੀ ਲਓ।
ਅਸੀਂ ਜਿਹੜਾ ਸ਼ਰਾਬ ਛੁਡਾਉਣ ਲਈ ਦਿੰਦੇ ਆ ਇੱਕ ਨਾ ਮੈਂਡੀ, ਉਹ ਹੈ ਕੈਪਸੂਲ, ਸਿੰਗਲ ਕੈਪਸੂਲ ਹੈ,
ਹੂੰ
ਹਮ
ਉਹਦਾ ਨਾਮ ਲਿਵਰਜਨ ਦੇ ਨਾਮ ਤੇ ਹੋਇਆ ਸਾਡਾ ਅਪਰੂਵ। ਉਹ ਲੀਵਰ ਵਾਸਤੇ ਐਕਚੁਅਲ ਹੈਗਾ।
ਹੂੰ
ਹੁੰਦਾ ਕੀ ਹੈ, ਜਦੋਂ ਇਨਸਾਨ ਸ਼ਰਾਬ ਪੀਂਦਾ, ਫਸਟ ਡੇ ਤੁਸੀਂ ਦੇਖੋ ਕੋਈ ਵੀ ਇਨਸਾਨ ਪੀਂਦਾ ਤਾਂ ਉਹ ਇੱਕ ਪੈਗ ਤੋਂ ਵੱਧ ਦੂਜੇ 'ਚ ਉਹਦਾ ਜਾਇਆ ਹੀ ਨਹੀਂ ਜਾਂਦਾ।
ਨਹੀਂ ਜਾਇਆ ਜਾਂਦਾ, ਹਾਂਜੀ।
ਹਮ
ਜੇ ਚਲਿਆ ਵੀ ਜਾਊਗਾ ਤਾਂ ਇੱਕ ਕੋਨੇ 'ਚੋਂ ਉਲਟੀਆਂ ਕਰਦਾ ਹੁੰਦਾ ਬੈਠਾ,
ਹੂੰ
ਹਮ
ਨਾਲ ਦੇ ਉਹ ਕਹਿੰਦੇ ਹੁੰਦੇ ਨੇ ਚੱਲ ਕੋਈ ਨਹੀਂ ਪੱਕ ਜੂਗਾ।
ਹੂੰ ਉਹਦਾ ਕੀ ਰੀਜਨ ਹੁੰਦਾ, ਮਤਲਬ ਪਚੀ ਨਹੀਂ ਉਹਦੇ?
ਉਹਨੇ ਬਾਡੀ ਸਾਡੀ ਲੈਂਦੀ ਨਹੀਂ।
ਅੱਛਾ।
ਬਾਡੀ ਸਾਡੀ ਬਣੀ ਹੈ ਦੁੱਧ ਦਹੀਂ ਲੱਸੀ ਵਾਸਤੇ। ਜਿਵੇਂ ਹੁਣ ਡੀਜ਼ਲ ਦੀ ਗੱਡੀ 'ਚ ਪੈਟਰੋਲ ਪਾਓਗੇ ਕੀ ਹੋਊਗਾ, ਪੈਟਰੋਲ ਦੀ ਗੱਡੀ 'ਚ ਡੀਜ਼ਲ ਪਾਓਗੇ ਕੀ ਹੋਊਗਾ।
ਹਾਂ ਹਾਂ।
ਸਾਡੀ ਬਾਡੀ ਉਹਦੇ ਲਈ ਬਣੀ ਨਹੀਂ ਜਾਂ ਅਸੀਂ ਉਹਨੂੰ ਆਦਤ ਨਹੀਂ ਪਾਈ, ਤਾਂ
ਯਾ
ਹੂੰ
ਇਸ ਕਰਕੇ ਉਹ ਚੀਜ਼ ਜਿਹੜੀ ਆ ਉਹ ਲੀਵਰ ਤੇ ਜਾ ਕੇ ਇਫੈਕਟ ਕਰ ਦਿੰਦੀ ਆ ਸਿੱਧਾ। ਉਹ ਬੰਦਾ ਲੀਵਰ ਜਿਹੜੀ ਚੀਜ਼ ਗਲਤ ਆ ਉਹਨੂੰ ਬਾਹਰ ਕੱਢ ਦਿੰਦਾ, ਚਾਹੇ ਕਿਸੇ ਤਰ੍ਹਾਂ ਵੀ ਹੋਵੇ।
ਹੂੰ ਮਤਲਬ ਬੇਸਿਕਲੀ
ਹਮ
ਹਾਂ, ਜੇ ਲੀਵਰ ਨੇ ਉਹਨੂੰ ਪਚਾ ਲਿਆ ਤਾਂ it means liver damage start ਹੋ ਗਿਆ।
ਅਲਕੋਹਲ ਹੀ ਆ ਉਹ। ਹੂੰ
ਅੱਛਾ, ਪਹਿਲਾਂ ਤਾਂ ਲੀਵਰ ਖਰਾਬ ਹੁੰਦਾ, ਫਿਰ ਕੀ ਹੁੰਦਾ ਉਹਦਾ ਹੌਲੀ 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 ਬ੍ਰੇਨ ਦੇ ਅੰਦਰ ਜਿਹੜੇ ਸੈੱਲ ਹੁੰਦੇ ਆ ਉਹਦੇ ਵਿੱਚ ਸਭ ਤੋਂ ਸਟਰੋਂਗ ਸੈੱਲ ਹੈ ਸੈਰੋਟੋਨਿਨ।
ਹੂੰ ਹੂੰ
ਜਿਹੜਾ ਇਹ ਸੈੱਲ ਹੈ ਨਾ, ਇਹ ਸਾਨੂੰ ਲੈ ਕੇ ਬੈਠਾ ਇੱਥੇ। ਅੱਜ ਤੁਹਾਨੂੰ ਪਤਾ ਵੀ ਉੱਥੇ ਜਾਣਾ ਤਾਂ ਉਹ ਸੈਰੋਟੋਨਿਨ ਦਾ ਕਮਾਲ ਹੈ ਵੀ ਕੱਲ੍ਹ ਨੂੰ ਕਿੱਥੇ ਜਾਣਾ, ਕੀ ਕਰਨਾ, ਐਵਰੀਥਿੰਗ। ਉਹ ਜਦੋਂ ਵੀਕ ਹੁੰਦਾ ਨਾ ਜੀ, ਉਹ ਪ੍ਰੋਬਲਮ ਖੜੀ ਕਰਦਾ। ਇਨਸਾਨ ਜਦੋਂ ਉਹ ਵੀਕ ਹੁੰਦਾ, ਉਦੋਂ ਫਿਰ ਉਹ ਰੋਜ਼ ਕਹਿਣ ਲੱਗ ਜਾਂਦਾ ਆਪਦੇ ਆਪ ਉਹਨੂੰ, ਇਹ ਤਾਂ ਪਤਾ ਨਹੀਂ ਮੇਰਾ ਕੀ ਪ੍ਰੋਬਲਮ ਹੋ ਗਿਆ, ਪਰ ਉਹ ਸਵੇਰੇ ਉੱਠ ਕੇ ਇਹ ਗੱਲ ਕਹਿਣ ਲੱਗ ਜਾਂਦਾ ਕਿ ਅੱਜ ਨਹੀਂ ਪੀਣੀ,
ਹੂੰ
ਮੈਂਡੀ ਤੇਰੀ ਸਹੁੰ, ਜੋਬਨ ਤੇਰੀ ਸਹੁੰ, ਅੱਜ ਤੋਂ ਨਹੀਂ ਪੀਣੀ,
ਹੂੰ
ਹੂੰ
ਹੈ ਨਾ। ਤੇ ਉਹ ਜਦੋਂ ਮਤਲਬ ਸ਼ਾਮ ਜੀ ਹੁੰਦੀ ਹੈ, 4 ਕੁ ਵੱਜਦੇ ਆ, ਫਰੈਸ਼ ਹੋ ਜਾਂਦਾ, ਦਹੀਂ ਦੁਹੀਂ ਖਾ ਲਿਆ, ਲੱਸੀ ਲੁੱਸੀ ਪੀ ਲਈ, ਰੋਟੀ ਪਾਣੀ ਲੈ ਲਿਆ, ਥੋੜੀ ਬਾਡੀ ਫਿਰ ਐਕਟਿਵ ਹੋ ਗਈ।
ਹੂੰ ਹੂੰ
ਉਹ ਸ਼ਾਮ ਨੂੰ ਫਿਰ ਉਹ ਫਿਰ ਇੱਕ ਵਰਡ ਬੋਲਦਾ, ਤੁਸੀਂ ਅਕਸਰ ਸੁਣਿਆ ਹੋਊਗਾ ਵੀ ਯਾਰ ਕਿਆ ਕਰੀਏ, ਪੀਣੀ ਤਾਂ ਨਹੀਂ, ਵੀ ਕੀੜੇ ਜੇ ਸ਼ਾਮ ਨੂੰ ਕੀੜੇ ਜੇ ਮੂੰਹ ਅੱਡ ਲੈਂਦੇ ਆ, ਅੰਦਰ ਮੁਰਦਾਬਾਦ ਜਿੰਦਾਬਾਦ ਬੋਲਦਾ ਨਾ ਆਮ ਆਪਣੇ ਭਾਸ਼ਾ ਦੇ ਵਿੱਚ।
ਅੱਜ ਲਾ ਲਈਏ ਵੀ ਅੱਜ ਘੁੱਟ ਕੇ ਲਾ ਲਈਏ। ਹਾਂ ਹਾਂ ਹਾਂ।
ਉਹ ਕੀ ਹੁੰਦਾ ਕਿ ਸਾਡਾ ਜਿਹੜਾ ਹਾਰਮੋਨ ਹੈ ਉਹ ਸ਼ਾਮ ਤੱਕ ਐਕਟਿਵ ਹੋ ਕੇ ਉਹ ਫਿਰ ਡਿਮਾਂਡ ਕਰਦਾ।
ਹੂੰ ਹੂੰ
ਉਹ ਫਿਰ ਕਹਿੰਦਾ ਵੀ ਚੱਲ ਇੰਨਾ ਕੁ ਲੈ ਲੈਂਦੇ ਆ, ਇੰਨੇ ਕੁ ਨਾਲ ਹੋ ਜੂ ਕੰਮ, ਫਿਰ ਕੱਲ੍ਹ ਨੂੰ ਇਹ ਵੀ ਨਹੀਂ ਲੈਂਦੇ,
ਹੂੰ ਜਾਨੀ ਫਿਰ ਦੂਜਾ ਪਾ ਲੈਂਦਾ, ਫਿਰ ਤੀਜਾ ਪਾ ਲੈਂਦਾ,
ਹੂੰ
ਉਹ ਫਿਰ ਤੀਜਾ ਫਿਰ ਫਿਰ ਉਹ ਸਾਰਾ ਇਹ ਰੂਟੀਨ ਉਹਦਾ 20 ਸਾਲ ਚੱਲ ਜੇ, 25 ਸਾਲ ਚੱਲ ਜੇ, 30 ਸਾਲ ਚੱਲ ਜੇ।
ਫਿਰ ਉੱਥੇ ਕਹਾਣੀ ਆ ਜਾਂਦੀ ਹੈ।
ਜੇ ਤਾਂ ਕੋਈ ਸਿਆਣੀ ਮਾਂ ਹੁੰਦੀ ਹੈ ਉਹ ਦਵਾਈ ਦਵਾ ਦਿੰਦੀ ਹੈ ਕੋਈ ਠੀਕ, ਜੇ ਕੋਈ ਵਾਈਫ ਉਹਨੂੰ ਸਹੀ ਟੱਕਰ ਗਈ ਇੰਟੈਲੀਜੈਂਟ, ਤਾਂ ਉਹ ਵੀ ਮਤਲਬ ਉਹਨੂੰ ਪਤਾ ਹੁੰਦਾ ਵੀ ਕਿਹੜਾ ਵੈਦ ਇਹਨੂੰ ਠੀਕ ਕਰ ਸਕਦਾ।
ਹਾਂਜੀ। ਹੂੰ
ਹੂੰ।
ਹੂੰ
ਇਹ ਨਹੀਂ ਹੈ ਕਿ ਜਣੇ ਖਣੇ ਜਗ੍ਹਾ ਲੱਗਿਆ ਬੋਰਡ ਦੇਖ ਕੇ ਆਪਾਂ ਦਵਾਈ ਦੇ ਦਈਏ।
ਹਾਂਜੀ।
ਉਹਦੇ 'ਚ ਕਈ ਵਾਰੀ ਬੰਦੇ ਨੂੰ ਦਵਾਈ ਦਿੱਤੀ ਜਾਂਦੀ ਆ, ਉਲਟੀਆਂ ਕਰ ਕਰ ਪਾਗਲ ਹੋ ਜਾਂਦਾ, ਹਸਪੀਟਲਾਈਜ਼ ਹੋ ਜਾਂਦਾ।
ਹੂੰ
ਕਈ ਵਾਰੀ ਬਹੁਤ ਇੱਦਾਂ ਦੀਆਂ ਆਉਂਦੀਆਂ ਨੇ ਚੀਜ਼ਾਂ,
ਪਰ ਬੰਦੇ ਨੂੰ ਮਾਈਂਡ ਵੀ ਬਣਾਉਣਾ ਪੈਂਦਾ ਹੈ, because
ਹਾਂ।
ਬਣਾਉਣਾ ਪੈਂਦਾ।
you can't just ਮਤਲਬ
ਨੋ ਨੋ, ਮੈਂ ਤੁਹਾਨੂੰ ਦੱਸਦਾ ਮੈਂਡੀ, ਜਿਹੜਾ ਸ਼ਰਾਬ ਵਾਲਾ ਨਾ ਜੀ, ਇਹ ਮਾਈਂਡ ਨਹੀਂ ਬਣਾਉਂਦਾ।
ਹੂੰ
ਹੋਰ ਕੋਈ ਵੀ ਨਸ਼ਾ ਕਰਦਾ ਹੋਵੇ ਨਾ, ਅਫੀਮ, ਸਮੈਕ, ਹੈਰੋਇਨ, ਉਹ ਆ ਜਾਂਦਾ ਸਾਡੇ ਕੋਲ ਸਿੱਧਾ। ਅੱਜ ਤੱਕ ਸ਼ਰਾਬ ਛੱਡਣ ਵਾਲਾ ਬਹੁਤ ਰੇਅਰ, 1000 ਚੋਂ ਇੱਕ ਜਾਂ ਕਹਿ ਲਓ ਵੀ 10,000 ਚੋਂ ਇੱਕ ਦੋ ਆਉਂਦੇ ਆ ਵੀ ਮੈਂ ਛੱਡਣੀ ਆ।
ਵਾਹ। ਨਹੀਂ ਅੱਛਾ, ਇਹਦੀ ਆਦਤ ਪੈਂਦੀ ਕਿੱਦਾਂ, ਮੈਨੂੰ ਉਹ ਨਹੀਂ ਸਮਝ। ਮੈਨੂੰ ਦੋ ਤਿੰਨ ਚੀਜ਼ਾਂ ਲੱਗਦੀਆਂ ਨੇ ਵੀ ਇੱਕ ਤਾਂ ਜਦੋਂ ਇਨਸਾਨ ਵਿਹਲਾ ਹੁੰਦਾ ਜਾਂ ਉਹਦੀ ਜੇਬ 'ਚ ਲੋੜ ਤੋਂ ਵੱਧ ਪੈਸੇ ਹੋਣ, ਇੱਕ ਰੀਜਨ।
ਹੂੰ
ਨੰਬਰ ਦੂਜਾ ਇਹ ਹੁੰਦਾ ਕਿ ਜਦੋਂ ਇਨਸਾਨ ਦਾ ਕੋਈ ਗੋਲ ਨਾ ਹੋਵੇ ਵੀ ਉਹਨੇ ਕਰਨਾ ਕੀ ਆ, ਗੋਲਲੈਸ ਹੁੰਦਾ ਜਿਹੜਾ ਬੰਦਾ, ਉਹ ਪੀਂਦਾ।
ਹੂੰ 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 ਹੂੰ
ਤੀਜਾ ਡਿਪਰੈਸ਼ਨ 'ਚ ਵੀ ਜਾਂਦਾ ਹਨਾ।
ਜਦੋਂ ਵੱਡੇ ਆਸ਼ਿਕ ਬਣ ਜਾਂਦੇ ਨੇ ਕੁਝ ਲੋਕ ਕਿ
ਹਾਂ
ਬ੍ਰੇਕਅਪ 'ਚ ਵੀ ਪੀਂਦੇ ਨੇ।
I'm in love, I'm heartbroken, ਉਦੋਂ
ਹਾਂ,
ਹਾਂ ਹਾਂ
ਤੁਸੀਂ
ਉਦੋਂ ਪੀਂਦਾ ਹਨਾ।
ਹਾਂ,
ਡਰਿੰਕ ਆ।
ਤਾਂ ਇਹੀ ਰੀਜਨ ਨੇ ਮੇਨ ਤਾਂ।
ਆਹੀ ਦੋ ਚਾਰ ਰੀਜ਼ਨ ਨੇ।
ਯਾ
ਔਰ ਇਹ ਸਿਰਫ ਉਹ ਲੋਕਾਂ ਦੇ ਨੇ ਜੀ ਜਿਹੜੇ ਫਰਸਟ੍ਰੇਟ ਲੋਕ ਨੇ, ਜਿਹਨੇ ਜ਼ਿੰਦਗੀ 'ਚ ਕੁਝ ਬਣਨਾ ਹੈ ਉਹ ਸ਼ਰਾਬ ਵੱਲ ਨਹੀਂ ਜਾਂਦਾ।
ਹਾਂ ਹਾਂ, ਉਹ ਨਹੀਂ ਪੀਊਗਾ, ਨਹੀਂ ਜਾਂਦਾ।
ਲੇਕਿਨ ਇੱਕ ਗੱਲ ਹੈ, ਕਈ ਕਹਿਣਗੇ ਲੈ ਮੈਂ ਗੋਇਲ ਸਾਹਿਬ ਐਨੇ ਸਾਲਾਂ ਤੋਂ ਪੀਣਾ, ਕਿਹੜੀ ਗੱਡੀ ਹੈ ਜਿਹੜੀ ਮੇਰੇ ਘਰ ਨਹੀਂ, ਆਪਾਂ ਫਲਾਣਾ।
ਹਾਂ।
ਫਿਰ ਮੈਂ ਉਹਨਾਂ ਨੂੰ ਪੁੱਛ ਦਿੰਦਾ ਵੀ ਗੱਡੀ ਜਿਹੜੀ ਤੈਂ ਲਈ ਹੈ ਉਹ ਕਿਹਦੀ ਕਮਾਈ ਦੀ ਹੈ?
ਹੂੰ ਕਿਹਦੀ? ਹਾਂ
ਫਿਰ ਪਤਾ ਲੱਗਦਾ, ਉਹਨੂੰ ਯਾਦ ਆਉਂਦਾ ਵੀ ਇਹ ਤਾਂ ਬਾਪੂ ਵਾਲਾ ਕੰਮ ਹੈ, ਹੈ ਨਾ, ਡੈਮੇਜ ਅਸੀਂ ਆਪਣਾ ਕਰੀ ਜਾਂਦੇ ਹਾਂ।
ਹਾਂ, ਬਾਕੀ ਡੈਮੇਜ ਆਪਦਾ ਅੰਦਰ ਕਰੀ ਜਾ ਰਿਹਾ। ਹੂੰ
ਤੇ ਇਹ ਜਿਹੜੀ ਸ਼ਰਾਬ ਹੈ ਇਹਦੇ ਨਾਲ ਐਡਾ ਨੁਕਸਾਨ ਹੁੰਦਾ।
ਹੂੰ
ਬਾਕੀ ਜਿਹੜੇ ਦੂਸਰੇ ਸਿੰਥੈਟਿਕ ਨਸ਼ੇ ਨੇ ਉਹ ਲੋਕ ਛੱਡਦੇ ਆ ਮਨ ਬਣਾ ਕੇ।
ਹੂੰ
ਉੱਥੇ ਫਿਰ ਅਸੀਂ ਕਹਿੰਦੇ ਆ ਕਿ ਜਿਹੜੀ ਸ਼ਰਾਬ ਹੈ ਉਹ ਬਿਨਾਂ ਦੱਸੇ ਹੀ ਛਡਾਉਣੀ ਪਊਗੀ। ਜੇ ਤੁਸੀਂ ਦੱਸ ਕੇ ਛਡਾਓਗੇ ਉਹ ਹੋ ਹੀ ਨਹੀਂ ਸਕਦਾ, ਪੋਸੀਬਲ ਨਹੀਂ ਹੈ, ਕਿਉਂਕਿ ਜਿਹੜੀ ਅਸੀਂ ਮੈਡੀਸਿਨ ਦਿੰਦੇ ਹਾਂ ਨਾ ਜੀ, ਉਹ ਹਾਰਟ, ਬ੍ਰੇਨ, ਲਿਵਰ ਔਰ ਤੁਹਾਡੇ ਜਿਹੜੇ ਹਾਰਮੋਨਸ ਨੇ ਉਹਨੂੰ ਐਕਟਿਵ ਕਰ ਦਿੰਦੀ ਹੈ।
ਫਿਰ ਨਹੀਂ ਛੱਡੀ ਜਾਣੀ।
ਅੱਛਾ, ਜਦੋਂ ਉਹ ਐਕਟਿਵ ਹੋ ਜਾਂਦੇ ਨੇ ਤਾਂ ਉਹ ਫਿਰ ਇਨਸਾਨ ਜਦੋਂ ਸ਼ਰਾਬ ਲੈਣ ਲੱਗਦਾ, ਨੱਕ ਦੇ ਕੋਲੇ ਜਾਂਦੇ ਹੀ ਉਹਨੂੰ ਸਮੈਲ ਬਹੁਤ ਗੰਦੀ ਲੱਗਦੀ ਹੈ ਅੰਦਰੋਂ ਹੀ। ਫਿਰ ਉਹ ਰੱਖ ਦਿੰਦਾ ਗਲਾਸ, ਇੱਕ ਦਿਨ, 2 ਦਿਨ, 4 ਦਿਨ, ਫਿਰ ਨਹੀਂ ਮੁੜ ਕੇ ਹੱਥ ਲਾਉਂਦਾ।
ਵੀ ਨਹੀਂ ਯਾਰ, ਹਾਂ।
ਫਿਰ ਉਹਨੂੰ ਲੱਗ ਜਾਂਦਾ ਕਿ ਹੁਣ ਮੇਰੀ ਬਾਡੀ ਲੈ ਨਹੀਂ ਰਹੀ।
ਅੱਛਾ, ਜਿਹੜੀ ਇੱਕ ਚੀਜ਼ ਹੋਰ ਆ, ਜਿਹੜੇ ਬੰਦੇ ਨਾ ਹੁਣ ਮੇਰੇ ਖਾਸ ਨੇ ਬੰਦੇ ਘਰਾਂ ਚੋਂ ਹੀ ਨੇ, ਹੁਣ ਮੇਰੇ ਡੈਡੀ ਦੀ ਗੱਲ ਲਾ ਲਓ, ਸਿੰਪਲ ਜਿਹੀ ਗੱਲ ਆ,
ਹੁੰਦੇ ਆ। ਹਾਂ,
ਡੈਡੀ ਨੂੰ ਕਰਦਾ ਮਸ਼ਹੂਰ।
ਉਹਨੇ ਨਾ ਮਤਲਬ ਹੁਣ ਪਰਮਾਤਮਾ ਸੁੱਖ ਰੱਖੇ, ਚੜ੍ਹਦੀ ਕਲਾ 'ਚ ਰੱਖਣ ਉਹਨਾਂ ਨੂੰ, ਹਨਾ। ਤੇ ਉਹ ਮੇਰੇ ਹਿਸਾਬ ਨਾਲ ਜਿੱਦਾਂ ਮੈਂ ਜਾਣਦਾ ਉਹਨਾਂ ਨੂੰ, ਮਤਲਬ ਇੱਕ ਅੱਧਾ ਦਿਨ ਨਾਗਾ ਪਾਉਂਦੇ ਨੇ, ਇੱਕ ਅੱਧਾ ਪੈਗ ਉਹਨਾਂ ਨੇ, ਜ਼ਿਆਦਾ ਨਹੀਂ, ਇਹ ਨਹੀਂ ਵੀ ਬੋਤਲ ਪੀ ਲੈਣੀ ਆ, ਇੱਕ ਜਾਂ ਦੋ ਪੈਗ ਲਾ ਹੀ ਲੈਣੇ ਨੇ ਆਥਣ ਨੂੰ, ਹਨਾ।
ਹੂੰ ਹੂੰ
ਪਰ ਉਹ ਕਹਿੰਦੇ ਕਿਸੇ ਨੂੰ ਕੁਝ ਨਹੀਂ, ਬੜੇ ਸ਼ਾਂਤੀ ਨਾਲ ਸੌਂਦੇ ਨੇ, ਬੜੇ ਕਰੰਟ ਨਾਲ ਉੱਠਦੇ ਨੇ, ਵਧੀਆ ਹੈਪੀ ਰਹਿੰਦੇ ਨੇ। ਸੋ ਉਹਨਾਂ ਨੂੰ ਆਦਤ ਪੈ ਗਈ ਹੁਣ ਕੀ ਉਹ ਛਡਾਈ ਜਾ ਸਕਦੀ ਆ ਉਹਨਾਂ ਨਾਲ?
ਉਹ ਦਵਾਈ ਵਾਲੇ ਲੋਕ ਨੇ।
ਉਹਨਾਂ ਦੀ ਸਿਹਤ ਤੇ ਕੋਈ ਇਦਾਂ ਦਾ ਇਫੈਕਟ ਤਾਂ ਨਹੀਂ ਪਊ ਜਿਹਦੇ ਨਾਲ ਉਹ ਪ੍ਰੋਬਲਮ ਚ ਆਊਗੀ ਜਾਂ ਕੀ ਸੀ?
ਦੇਖੋ ਮੈਂ ਤੁਹਾਨੂੰ ਦੱਸਦਾ ਜੋਬਨ ਕੀ ਆ ਕਿ ਜਦੋਂ ਇੱਕ ਪੈਗ ਕੋਈ ਲੈਂਦਾ, ਮੰਨ ਲਓ 30 ml ਲੈਂਦਾ ਜਾਂ 60 ml ਲੈਂਦਾ, ਉਹ 'ਚ ਅਸੀਂ ਛੇਤੀ ਕਹਿੰਦੇ ਵੀ ਕੋਈ ਐਡੀ ਗੱਲ ਨਹੀਂ ਹੈ।
70 ਸਾਲ ਦੀ ਉਮਰ ਉਹਨਾਂ ਦੀ ਹੁਣ। ਹਾਂਜੀ ਹਾਂਜੀ
ਉਹ ਖੁਦ ਵੀ ਉਹਦਾ ਪਾਵਰ ਕੰਟਰੋਲ ਹੈ, it mean ਜੋ 60 ml ਤੇ ਰੁਕਿਆ, it mean ਉਹਦਾ ਕੰਟਰੋਲ ਆ, ਕਦੇ ਵੀ ਛੱਡ ਸਕਦਾ ਉਹ।
ਕੰਟਰੋਲ ਆ।
ਇੱਕੋ ਇੱਕ ਆਦਤ ਦੇ ਵਿੱਚ ਸ਼ਾਮਲ ਹੋ ਜਾਂਦੀ ਹੈ।
ਪਰ ਛੱਡ ਨਹੀਂ ਹੁੰਦੀ ਪਰ ਉਹ
ਹਾਂ, ਵੀ ਉਧਰ ਤਾਂ ਘਰ ਵਾਲੀ ਰੋਟੀ ਨੂੰ ਕਹਿ ਰਹੀ ਹੁੰਦੀ ਹੈ, ਉਧਰੋਂ ਕਹਿੰਦਾ ਬਸ 10 ਕੁ ਮਿੰਟ ਰੁਕ ਜਾ।
ਵੀ ਕੁੱਟ ਕੁੱਟ ਪਾ ਹੀ ਲੈਂਦੇ ਆ ਹੁਣ।
ਹੂੰ ਹੂੰ
ਹਾਂ, ਉਹ ਫਿਰ ਘੁੱਟ ਘੁੱਟ ਵਾਲੀ ਗੱਲ ਵੀ ਇਹ ਤੁਹਾਡੇ ਮੂੰਹ ਤੋਂ ਬੜੀ ਸੋਹਣੀ ਲੱਗੀ ਘੁੱਟ
ਹਾਂ।
ਪਰ ਮੈਂ ਸੌਰੀ, ਮੈਂ ਤੁਹਾਨੂੰ ਕੱਟ ਕਰ ਰਹੀ ਹਾਂ ਇੱਥੇ, ਬਟ ਅਬਰੋਡ ਮੈਂ ਇਹ ਵੀ ਸੁਣਿਆ ਕਿ ਡਾਕਟਰਸ ਕਹਿੰਦੇ ਨੇ, ਜੋ ਮੈਂ ਸੁਣਿਆ ਹੈ ਕਿ ਜਿਹੜੇ ਬੰਦੇ ਨੂੰ ਬਹੁਤ ਸਾਲਾਂ ਤੋਂ ਆਦਤ ਹੈ ਸ਼ਰਾਬ ਪੀਣ ਦੀ, ਉਹਨਾਂ ਦੀ ਇੱਕਦਮ ਛਡਾਉਣੀ ਉਹਨਾਂ ਲਈ ਹਾਨੀਕਾਰਕ ਹੋ ਸਕਦੀ ਹੈ, ਕਿ ਉਹਨਾਂ ਨੂੰ ਤੁਸੀਂ ਐਜ਼ ਦਵਾਈ ਦੇਈ ਜਾਓ, ਦੋ ਦੋ ਪੈਗ, ਦੋ ਦੋ ਪੈਗ, ਦੋ ਦੋ ਪੈਗ।
ਘੁੱਟ ਵਾਲੀ। ਹੂੰ ਹੂੰ ਹੂੰ
ਸੋ ਉਹ ਠੀਕ ਹੈ ਕਿ ਉਹ
ਜਿਹੜਾ ਮੈਂਡੀ ਜਿਹੜਾ ਅਬਰੋਡ ਹੈ ਨਾ ਜੀ, ਉਹਨਾਂ ਦੀ ਇੱਕ ਵਿਚਾਰਿਆਂ ਦੀ ਮਜਬੂਰੀ ਹੈ, ਕਿਉਂ ਉਹਨਾਂ ਕੋਲੇ ਭਾਰਤੀ ਆਯੁਰਵੇਦ ਨਹੀਂ ਹੈਗਾ।
ਯਾ
ਇਹ ਵੀ
ਮੈਂ ਤੁਹਾਨੂੰ
ਲੈ ਚਲਦੇ ਹਾਂ ਤੁਹਾਡਾ
ਗੱਲ ਥੋੜੀ ਸਹੀ ਆ।
ਹਾਂ ਚੱਲਾਂਗੇ,
ਭਾਰਤੀ ਆਯੁਰਵੇਦ।
ਹਾਂ ਹਾਂ ਹਾਂ
ਆਪਾਂ ਚੱਲਾਂਗੇ।
ਹਾਂ।
ਹਾਂਜੀ ਹਾਂਜੀ ਹਾਂਜੀ
ਆਪਣਾ ਯੂਕੇ 'ਚ, US ਔਰ ਕੈਨੇਡਾ ਦੇ ਵਿੱਚ ਤੇ Sobash Goyal ਦੇ ਬਹੁਤ ਵਧੀਆ ਪਰਿਵਾਰ ਨੇ ਜੀ।
ਹਾਂਜੀ
ਯੂਕੇ ਦੇ ਵਿੱਚ ਮੇਰਾ 3500 ਇਸ ਟਾਈਮ ਪਰਿਵਾਰ ਹੈ ਜਿਹੜਾ
ਹੂੰ
ਨਾਈਸ।
ਮੇਰੇ ਨਾਲ ਮੇਰੇ WhatsApp ਤੇ ਹੈ,
ਹਾਂਜੀ
ਹੂੰ
ਔਰ ਇਸੇ ਤਰ੍ਹਾਂ ਹਰ ਕੰਟਰੀ 'ਚ ਆ। ਤੇ ਇਹ ਇੱਕ ਅੱਛੀ ਗੱਲ ਹੈ ਕਿ ਉਹਨਾਂ ਕੋਲ ਇੱਕ ਪ੍ਰੋਬਲਮ ਹੈ। ਉਹ ਇੱਕ ਤਾਂ ਯੂਕੇ ਵਗੈਰਾ ਤੁਸੀਂ ਤਾਂ ਚਲੋ ਮੇਰੇ ਨਾਲੋਂ ਬਹੁਤ ਜ਼ਿਆਦਾ ਹੰਢਾਇਆ ਉਹਨੂੰ। ਉੱਥੇ ਕੀ ਹੈ ਕਿ ਇੱਕ ਤਾਂ ਡਾਕਟਰ ਟਾਈਮ ਨਹੀਂ ਦਿੰਦੇ
ਹੂੰ ਹੂੰ
ਹਾਂਜੀ
ਜਲਦੀ, ਲੋਕਾਂ ਨੂੰ ਅਪਾਇੰਟਮੈਂਟ ਨਹੀਂ ਮਿਲਦੀਆਂ।
ਯਾ,
ਇਸ ਕਰਕੇ ਸਾਡੇ ਜਿਹੜੇ ਜਿਵੇਂ ਜੋੜਾਂ ਦੇ ਦਰਦ ਹੋ ਗਏ ਹੋਰ, ਇਹ ਸਾਰੇ ਪੇਸ਼ੈਂਟ ਦਵਾਈਆਂ ਮੰਗਾ ਲੈਂਦੇ ਨੇ, ਕੋਈ 6 ਮਹੀਨੇ ਦੀ, ਕੋਈ 3 ਮਹੀਨੇ
ਹੂੰ
ਕਰੈਕਟ, ਯਾ।
ਦੀ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਮੈਡੀਸਨ ਖਾ ਰਹੇ ਹਾਂ, ਸਰੀਰ ਚੱਲ ਰਿਹਾ।
ਚੱਲਦੇ, ਹਾਂਜੀ।
ਤੇ ਉਹਨਾਂ ਕੋਲੇ ਨਾ ਜੀ ਆਯੁਰਵੇਦ ਨਹੀਂ ਹੈਗਾ। ਜਿਹੜਾ ਸ਼ਰਾਬ ਛੁਡਾ ਸਕਦੀ ਹੈ ਚੀਜ਼, ਉਹ ਆਯੁਰਵੇਦ 'ਚ ਹੀ ਹੈ।
ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਹੜੇ ਐਂਟੀਡੋਟ ਨੇ। ਜਿਵੇਂ ਹੁਣ ਮੰਨ ਲਓ ਸਾਡੇ ਵਿੱਚ ਕਾਲਮੇਘ ਆ, ਕੁਟਕੀ ਹੈ, ਚਰਾਇਤਾ ਹੈ, ਇਹ ਉਹਨਾਂ ਕੋਲ ਕਿੱਥੇ ਨੇ? ਇਹ ਸਾਡੇ ਆਮ ਰਸੋਈ ਘਰਾਂ 'ਚ ਪਏ ਨੇ ਔਰ ਇਹਨਾਂ ਨੂੰ ਸ਼ੋਧਨ ਕਰਕੇ ਅਸੀਂ ਇਹ ਔਸ਼ਧੀ ਬਣਾਈ ਹੈ। ਦੇਖੋ ਕਿੱਡਾ ਵਧੀਆ ਰਿਜ਼ਲਟ ਆਉਂਦਾ, ਲੀਵਰ, ਹਾਰਟ, ਬ੍ਰੇਨ ਔਰ ਉਹਦੇ ਮਤਲਬ ਸਾਰੇ ਸੈੱਲ ਜਿਹੜੇ ਨੇ ਐਕਟਿਵ ਹੋ ਜਾਂਦੇ ਨੇ, ਬੰਦਾ ਸ਼ਰਾਬ ਛੱਡ।
ਡੀਟੌਕਸ ਹੋ ਜਾਂਦਾ ਇੱਕ ਤਰ੍ਹਾਂ।
Yeah.
ਤੇ ਜਿਹੜਾ ਹੁਣ ਆਪਣੇ ਸਿਆਣੇ ਬਜ਼ੁਰਗ ਖਾਂਦੇ ਸੀ ਭੁੱਕੀ, ਅਫੀਮ, ਉਹਦਾ ਕੀ?
ਅੱਛਾ, ਸਿਆਣੇ ਬਜ਼ੁਰਗ ਕਿੱਥੋਂ ਹੋ ਗਏ ਫਿਰ ਉਹ ਜਿਹੜੇ ਭੁੱਕੀ?
ਉਹ ਮਤਲਬ ਮੈਂ ਜਦੋਂ ਮੇਰੀ ਉਮਰ ਦੇ ਵਿੱਚ ਮੈਂ ਬੱਚਾ ਸੀ, ਉਦੋਂ ਸਾਡੇ ਜਿਹੜੇ ਮੇਰੇ ਗ੍ਰੈਂਡਫਾਦਰ ਹੋਣੀ ਹੁੰਦੇ ਸੀ, ਉਹ ਖਾਂਦੇ ਸੀ, ਮਤਲਬ ਸਿਆਣੇ ਹੋ ਗਏ ਨਾ ਮੇਰੇ ਤਾਂ ਉਹ।
ਹਾਂ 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 ਹੂੰ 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 ਹੂੰ
ਸੋ ਉਹ ਜਦੋਂ ਖਾਂਦੇ ਸੀ, ਉਹ ਕਿੱਦਾਂ ਦਾ, ਉਹਦਾ ਕੀ ਫਰਕ ਆ ਨਸ਼ੇ ਨਾਲ, ਸ਼ਰਾਬ ਨਾਲੋਂ? ਮਤਲਬ ਉਹ ਚੰਗਾ ਜਾਂ ਮਾੜਾ, ਜਾਣੀ ਕੀ ਹੈ ਸਿਸਟਮ ਉਹਦਾ?
ਇਹ ਤਾਂ ਜੀ ਜਿਹੜਾ ਉਹਨਾਂ ਟਾਈਮਾਂ 'ਚ ਖਾਇਆ ਜਾਂਦਾ ਸੀ ਅਫੀਮ ਜਾਂ ਭੁੱਕੀ, ਉਹ ਤਾਂ ਮਤਲਬ ਹੈਲਥ ਲਈ ਬਹੁਤ ਗੁੱਡ ਹੁੰਦਾ ਸੀਗਾ।
ਹਾਂਜੀ ਹਾਂਜੀ।
ਮੈਂ ਤੁਹਾਨੂੰ ਦੱਸਾਂ ਹੁਣ ਕੀ ਹੋ ਗਿਆ, ਹੁਣ ਅਫੀਮ ਮਿਲਦੀ ਨਹੀਂ, ਭੁੱਕੀ ਦੇ ਵਿੱਚ ਲਿੱਦ ਮਿਲਾਈ ਜਾਂਦੇ ਆ, ਸਮਝ ਗਏ ਨਾ, ਤੇ ਅਫੀਮ ਦੇ ਵਿੱਚ ਚਾਕਲੇਟ ਕੁਝ ਵੀ ਮਿਲਾ ਦਿੰਦੇ ਆ, ਨਾ ਤਾਂ ਅਸਲੀ ਅਫੀਮ ਮਿਲਦੀ ਹੈ।
ਅੱਛਾ ਜੀ। ਹੂੰ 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 ਹੂੰ
ਹੁਣ ਸਭ ਤੋਂ ਵੱਧ ਫੈਟੀ ਲੀਵਰ ਕਿਉਂ ਹੋ ਗਿਆ ਸਾਡੇ ਮੁਲਕ ਦੇ ਵਿੱਚ?
ਹੂੰ ਹੂੰ
ਫੈਟੀ ਲੀਵਰ ਹੋਣ ਦਾ ਸਭ ਤੋਂ ਵੱਡਾ ਕਾਰਨ ਆ ਸਾਡੇ ਕੋਲ ਸ਼ਰਾਬ ਨਹੀਂ ਠੀਕ ਮਿਲ ਰਹੀ।
ਹੂੰ
ਤੁਸੀਂ ਕਿੰਨੀ ਮਹਿੰਗੀ ਤੋਂ ਮਹਿੰਗੀ ਸ਼ਰਾਬ ਲੈ ਲਓ,
ਹੂੰ
ਹਾਲ ਉਹੀ ਹੈ, ਸਵੇਰੇ ਉੱਠ ਕੇ ਸਿਰ ਫਟਣਾ, ਦਿਮਾਗ ਖਰਾਬ ਹੋਣਾ, ਲੋਕੀ ਠੀਕ ਹੈ ਧੱਕਾ ਕਰੀ ਜਾਂਦੇ ਨੇ ਆਪਦਾ।
ਹੂੰ
ਦੂਜੀ ਗੱਲ, ਅਫੀਮ ਹੈ, ਸਮੈਕ ਹੈ, ਹੈਰੋਇਨ ਹੈ, ਕੋਕੀਨ ਹੈ, ਚਿੱਟਾ ਹੈ, ਕੋਈ ਵੀ ਨਸ਼ਾ ਹੈ, ਇਹ ਵੀ ਸਿੰਥੈਟਿਕ ਹੋ ਗਿਆ। ਹੁਣ ਅਫੀਮ ਅਸਲੀ ਤਾਂ ਮਿਲਦੀ ਨਹੀਂ। ਮੇਰੇ ਕੋਲ ਬਹੁਤ ਲੋਕ ਆਉਂਦੇ ਆ ਵੀ ਗੋਇਲ ਸਾਹਿਬ ਅਫੀਮ ਦੇਖ ਲਓ ਇੰਨੀ ਕੁ ਖਾਂਦੇ ਜੇ ਕਹੂੰ ਛੱਡ ਦਈਏ। ਘਰ ਵਾਲੀ ਨਾਲ ਬੈਠੀ ਹੁੰਦੀ ਆ, ਉਹਦੇ ਮੇਰੇ ਨੰਬਰ ਵੀ ਬਣਾਉਣੇ ਹੁੰਦੇ ਆ ਵੀ ਦੇਖ ਲਓ ਜੇ ਕਹੂੰ ਤਾਂ ਛੱਡ ਦਈਏ।
ਹੂੰ ਹੂੰ
ਮੈਂ ਕਹਿੰਦਾ ਵੀ ਜੇ ਤਾਂ ਅਸਲੀ ਮਿਲਦੀ ਹੈ ਫਿਰ ਤਾਂ ਇਹਦੇ ਵਰਗੀ ਜੀਵਨ ਸਾਥੀ ਹੈ ਨਹੀਂ ਕੋਈ।
ਹੂੰ ਹਾਂ, ਪਰ ਉਹਦੇ ਵੀ ਇੱਕ ਲਿਮਟ ਆ ਨਾ ਮੇਰੇ ਹਿਸਾਬ ਨਾਲ, ਇਹ ਵੀ ਨਹੀਂ ਹੈਗਾ ਵੀ ਜੇ ਮਿਲਦੀ ਆ ਤਾਂ ਤੁਸੀਂ ਖਾਈ ਜਾਓ।
ਹਾਂ, ਬਸ ਉਹ ਤਾਂ ਕਣਕ ਦੇ ਦਾਣੇ ਜਿੰਨੀ ਕੁ, ਬਸ ਕਣਕ ਦੇ ਦਾਣੇ ਜਿੰਨੀ ਕੁ ਮਤਲਬ ਮੂੰਹ 'ਚ ਰੱਖੀ, ਤੁਹਾਡੀ ਪੂਰੀ ਲਾਈਫ ਸੈੱਟ ਕਰ ਦਿੰਦੀ ਆ।
ਹਾਂ।
ਹਾਰਟ ਦੀ ਕਦੇ ਕਦੇ ਖੂਨ ਨਹੀਂ ਗਾੜਾ ਹੁੰਦਾ।
ਹੂੰ
ਪਰ ਹੁਣ ਕੀ ਹੋ ਗਿਆ, ਹੁਣ ਉਹਦੇ ਕਾਰਨ ਹੀ ਖੂਨ ਗਾੜਾ ਹੋ ਰਿਹਾ।
ਹੂੰ
ਹਰ ਬੰਦੇ ਦਾ ਟ੍ਰਾਈਗਲਾਈਸਰਾਈਡ ਵੱਧ ਰਿਹਾ, ਹਰ ਬੰਦੇ ਦਾ ਕੋਲੇਸਟ੍ਰੋਲ ਲੈਵਲ ਵੱਧ ਰਿਹਾ, ਸ਼ੂਗਰ ਹਰ ਘਰ ਦੇ ਵਿੱਚ ਦੋ ਜੀਆਂ ਨੂੰ ਹੋਈ ਪਈ ਹੈ।
ਹੂੰ ਹੂੰ ਹੂੰ
ਮਤਲਬ ਇਹ ਜਿਹੜੀਆਂ ਪ੍ਰੋਬਲਮ ਨੇ ਸਿਰਫ ਇਸੇ ਕਰਕੇ ਆ ਰਹੀਆਂ ਨੇ।
ਹੂੰ ਹੂੰ
ਹੁਣ ਗੋਡਿਆਂ 'ਚ ਦਰਦ, ਜਿਹੜਾ ਬੰਦਾ ਅਫੀਮ ਖਾਂਦਾ ਸੀ ਉਹਦੇ ਤਾਂ ਗੋਡੇ ਉਹੀ ਨਹੀਂ ਤੇ ਹਿੱਲਦੇ, ਸਮਝੋ ਗੱਲ ਨੂੰ।
ਹੂੰ ਹੂੰ ਹੂੰ
ਹੁਣ ਜਿਹੜਾ ਅਫੀਮ ਖਾਂਦਾ ਉਹਦੇ ਸਭ ਤੋਂ ਪਹਿਲਾਂ ਹਿੱਲਦੇ ਆ, ਕਿਉਂ?
ਹੂੰ
ਉਹਨੂੰ ਅਸਲੀ ਚੀਜ਼ ਹੀ ਨਹੀਂ ਮਿਲਦੀ।
ਹੂੰ।
ਉਹ ਸਾਰਾ ਕੁਝ ਹੀ ਬਸ ਉਹਦੇ ਨਾਮ ਨਹੀਂ ਲੈ ਸਕਦੇ ਅਸੀਂ, ਬਹੁਤ ਨਕਲੀ ਚੀਜ਼ਾਂ।
ਅੱਛਾ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਪੁੱਛਣੀ ਸੀ, ਜਿੱਦਾਂ ਹਨਾ ਬਾਹਰਲੇ ਦੇਸ਼ਾਂ ਦੇ ਵਿੱਚ ਆ, ਹੁਣ ਮੈਂ ਕਈ ਵਾਰੀ ਮੈਂ ਕੈਨੇਡਾ ਗਿਆ ਹਨਾ, ਉੱਥੇ ਤਾਂ ਉੱਥੇ ਹਸਪੀਟਲ ਮੋਸਟਲੀ ਖਾਲੀ ਹੁੰਦੇ ਨੇ, ਮਤਲਬ ਇੰਨਾ ਕਰਾਊਡ ਨਹੀਂ ਹੁੰਦਾ ਹੈਗਾ ਜਿੰਨਾ ਆਪਣੇ ਪੰਜਾਬ ਦੇ ਵਿੱਚ ਭਰੇ ਹੁੰਦੇ ਨੇ।
ਹੂੰ ਹੂੰ
ਮਤਲਬ ਆਪਣੇ ਪੀਜੀ ਜਾਓ ਜਗ੍ਹਾ ਨਹੀਂ ਹੈਗੀ, ਡੀਐਮਸੀ ਜਾਓ ਜਗ੍ਹਾ ਨਹੀਂ ਹੈਗੀ। ਉੱਥੇ ਲੋਕ ਜਿਹੜੇ ਹਸਪੀਟਲ ਦੇ ਵਿੱਚ ਨੇ, ਜਾਂ ਤਾਂ ਉਹਨਾਂ ਦੇ ਬੱਚਾ ਹੋਣਾ ਲੇਡੀਜ਼ ਨੇ, ਜਾਂ ਐਕਸੀਡੈਂਟਲ ਕੇਸ ਆ ਹਨਾ, ਜਾਂ ਬਹੁਤ ਰੇਅਰ ਕਰਾਊਡ ਹੁੰਦੀ ਆ ਹਨਾ, ਤੇ ਜਦ ਕਿ ਆਪਣੇ ਬਹੁਤ ਜ਼ਿਆਦਾ ਹੁੰਦੇ ਆ ਹਨਾ, ਉਹਦਾ ਕੀ ਰੀਜਨ ਹੋ ਸਕਦਾ?
ਹੂੰ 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 ਆਪਣੇ ਜਿਹੜਾ ਨਾ ਜੀ, ਇੱਕ ਤਾਂ ਸਾਡੀ ਆਬਾਦੀ ਤੇ ਉਹਨਾਂ ਦੀ ਆਬਾਦੀ ਦਾ ਫਰਕ
ਹਾਂਜੀ
Yeah.
ਦੇਖੋ, ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ।
ਹਾਂਜੀ।
ਦੂਜੀ ਜਿਹੜੇ ਸਾਡੇ ਕੋਲੇ ਐਕਚੁਅਲੀ ਤੁਸੀਂ ਇਹ ਸਮਝ ਲਓ ਕਿ ਜੋ ਵੀ ਅਸੀਂ ਖਾ ਰਹੇ ਹਾਂ ਇਸ ਟਾਈਮ, ਹਰ ਚੀਜ਼ ਦੇ ਵਿੱਚ, ਪਹਿਲਾਂ ਨਹੀਂ ਸੀ ਹੁੰਦੇ ਜੀ ਹਸਪਤਾਲ। ਤੁਸੀਂ ਇੱਕ ਦੇਖੋ, ਮਲਟੀ ਸਪੈਸ਼ਲਿਟੀ ਹਸਪੀਟਲ ਕਦੋਂ ਹੁੰਦੇ ਸੀ ਸਾਡੇ? ਹਾਰਟ ਇੰਸਟੀਚਿਊਟ ਕਦੋਂ ਹੁੰਦੇ ਸੀ ਸਾਡੇ?
ਨਹੀਂ ਹੁੰਦੇ, ਹਾਂ।
ਕਿਉਂ ਨਹੀਂ ਹੁੰਦੇ ਸੀ? ਸਾਡੀਆਂ ਵੱਟਾਂ ਤੇ ਮੂਲੀਆਂ ਬੀਜੀਆਂ ਹੁੰਦੀਆਂ ਸੀ।
ਹਾਂ, ਇਹ 10 ਸਾਲਾਂ 'ਚ ਡਿਵੈਲਪ ਹੋਇਆ ਸਾਰਾ ਕੁਝ।
ਤੁਸੀਂ 10 ਸਾਲਾਂ 'ਚ ਕਹਿੰਦੇ ਹੋ, ਅਸੀਂ 20 'ਚ ਕਹਿ ਦਿੰਦੇ ਹਾਂ, ਕਿਉਂਕਿ ਅਸੀਂ ਡੀਪ ਦੇਖਿਆ।
ਹਾਂਜੀ। ਹਾਂਜੀ।
ਅੱਗੇ ਅਸੀਂ ਖੇਤ ਦੇ ਵਿੱਚ ਜਾਣਾ, ਵੱਟ ਤੇ ਮੂਲੀਆਂ, ਗਾਜਰਾਂ, ਸ਼ਲਗਮ ਬੀਜੇ ਹੋਣੇ, ਉੱਥੇ ਹੀ ਪੱਟਣੇ ਲੋਕਾਂ ਨੇ, ਐਨ ਖੇਲ 'ਚ ਧੋਣੇ, ਧੋ ਕੇ ਉੱਥੇ ਹੀ ਵੱਢ ਵੱਢ ਕੇ ਖਾ ਜਾਣੇ।
ਹੂੰ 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 ਹੂੰ
ਉਹ ਚੀਜ਼ਾਂ ਅਸਲੀ ਹੁੰਦੀਆਂ ਸੀ।
ਹੂੰ
ਹੁਣ ਤੁਸੀਂ ਜਾਂਦੇ ਹੋ ਇੱਕ ਵੱਡੇ ਸਟੋਰ 'ਚ ਜਾ ਕੇ ਉੱਥੋਂ ਖਰੀਦਦੇ ਹੋ, ਹਾਂ, ਉੱਥੋਂ ਤੁਸੀਂ ਫਰੂਟ ਲੈਂਦੇ ਹੋ,
ਫਰੋਜ਼ਨ ਲੈ ਲੈਂਦੇ ਹੋ, ਹਨਾ,
ਯਾ,
ਹਰ ਚੀਜ਼।
ਕੈਮੀਕਲ ਲੱਗੇ ਹੋਏ ਚੀਜ਼ਾਂ ਨੂੰ, ਹਨਾ।
ਤੇ ਉਹ ਜਿਹੜੀਆਂ ਚੀਜ਼ਾਂ ਨੇ, ਇੱਕ ਤਾਂ ਅਸੀਂ ਉਹ ਜਿਹੜਾ ਹੁਣ ਗਰੀਬ ਆਦਮੀ ਉਹ ਕਹਿੰਦਾ ਅਸੀਂ ਤਾਂ ਜੀ ਇੰਨੇ ਸ਼ੋਸ਼ੇ ਵੀ ਨਹੀਂ ਕਰਦੇ, ਲੇਕਿਨ ਉਹ ਸ਼ੋਸ਼ੇ ਨਹੀਂ ਕਰਦੇ, ਉਹਨਾਂ ਦੇ ਘਰੇ ਪਹੁੰਚ ਕੀ ਰਿਹਾ?
ਹਾਂ ਹਾਂ।
ਤੁਸੀਂ ਕਣਕ ਦਾ ਆਟਾ ਦੇਖੋ, ਅੱਗੇ ਅਸੀਂ ਪਿਸਾਉਂਦੇ ਸੀ ਆਪਦਾ ਧੋ ਕੇ ਕਣਕ, ਸਾਡੇ ਬਜ਼ੁਰਗ ਦਿੰਦੇ ਸੀ, ਅਸੀਂ ਪਿਸਾਉਂਦੇ ਸੀ।
ਹੂੰ। ਹਾਂਜੀ।
ਹੁਣ ਕੀ ਆ? ਹੁਣ ਥੈਲੀ 'ਚ ਪਿਆ।
ਥੈਲੀ 'ਚ ਪਿਆ, ਹਾਂਜੀ।
ਹੁਣ ਉਹਦੇ 'ਚ ਕੀ ਐਸਾ ਪੈ ਗਿਆ ਜਿਹੜਾ ਇੰਨੀ ਦੇਰ ਟਿਕ ਗਿਆ?
ਹੂੰ।
ਅੱਗੇ ਸਾਡੇ ਆਟੇ 'ਚ ਸੁੰਡੀ ਪੈ ਜਾਂਦੀ ਸੀ ਜੇ ਅਸੀਂ ਜ਼ਿਆਦਾ ਦੇਰ ਰੱਖਦੇ ਸੀਗੇ।
ਸੁੰਡੀ ਪੈ ਜਾਂਦੀ ਸੀ। ਹੂੰ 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 ਹੂੰ।
ਉਹ ਓਨਾ ਹੀ ਟਾਈਮ ਹੁੰਦਾ ਸੀ ਜਿੰਨਾ ਟਾਈਮ। ਫਿਰ ਅੱਛਾ, ਰੋਟੀ ਹੁੰਦੀ ਸੀ, ਰੋਟੀ ਪੱਕਦੀ ਹੁੰਦੀ ਸੀ ਤਵੇ ਤੇ, ਮਾਤਾ ਬਣਾ ਰਹੀ ਆ, ਐਂ ਪੀੜ੍ਹੀਆਂ ਡਾਹ ਕੇ ਬੈਠੇ ਹੁੰਦੇ ਸੀ, ਮੂਹੜੀ ਮੂਹਰੇ ਰੱਖ ਕੇ ਰੋਟੀ ਖਾਂਦੇ ਸੀ।
ਨਾਲ ਨਾਲ ਖਾ ਲਓ। ਹਾਂ। ਹੂੰ।
ਹੁਣ ਕੀ ਆ? ਹੁਣ ਰੋਟੀ ਪੈਕ, Everything pack.
ਪੈਕ, ਹਾਂਜੀ। ਹਾਂ
ਤੁਸੀਂ ਇਹ ਦੇਖੋ ਨਾ, ਬਰਗਰ ਪੀਜ਼ੇ ਅੱਗੇ ਕਿੱਥੇ ਹੁੰਦੇ ਸੀ, ਮੋਮੋਜ਼ ਕਿੱਥੇ ਹੁੰਦੇ ਸੀ?
ਹਾਂ
ਮੈਨੂੰ ਤਾਂ ਕਹਿਣੇ ਔਖੇ ਲੱਗਦੇ ਆ।
ਹਾਂ। ਇਹ ਨਾ ਚੀਜ਼ਾਂ ਮੇਰੇ ਹਿਸਾਬ ਨਾਲ ਜਿੰਨੀ ਮਿਲਾਵਟ ਫੂਡ ਦੇ ਵਿੱਚ ਆਈ ਆ ਨਾ, ਉਨੀ ਕਿਸੇ 'ਚ ਨਹੀਂ ਆਈ ਹੈਗੀ।
ਹਾਂ ਹਾਂ,
ਤੇ ਇੱਕ ਚੀਜ਼ ਹੋਰ ਚੀਜ਼ ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਜਿਹੜੇ ਹਿਸਾਬ ਨਾਲ ਹੁਣ ਆਪਾਂ ਕਹਿ ਦਿੰਦੇ ਆ ਵੀ ਹਸਪੀਟਲ ਨਵਾਂ ਖੁੱਲ੍ਹ ਗਿਆ, ਹਨਾ, ਤੁਹਾਨੂੰ ਲੱਗਦਾ ਵੀ ਹਸਪੀਟਲ ਨਵਾਂ ਖੁੱਲ੍ਹਣਾ ਇੱਕ ਤਰੱਕੀ ਆ?
ਇਹ ਤੁਹਾਡਾ ਸਵਾਲ ਬਹੁਤ ਜ਼ਬਰਦਸਤ ਸਵਾਲ।
ਹੂੰ
ਜੇ ਅਸੀਂ ਆਪਦੀ ਰਸੋਈ ਘਰ ਨੂੰ ਠੀਕ ਕਰ ਲਈਏ, ਸਿਰਫ ਜ਼ੁਬਾਨ ਤੋਂ ਜੋ ਸਵਾਦ ਹੈ ਉਹਨੂੰ ਕੰਟਰੋਲ ਕਰ ਲਈਏ, ਠੀਕ ਢੰਗ ਨਾਲ ਖਾ ਪੀ ਲਈਏ ਜਿਵੇਂ ਪਹਿਲਾਂ ਚੱਲਦਾ ਸੀਗਾ, ਤਾਂ ਹਸਪੀਟਲ ਖੁੱਲ੍ਹ ਹੀ ਨਹੀਂ ਸਕਦਾ।
ਹੂੰ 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 ਹੂੰ। ਹਾਂ,
ਹਸਪੀਟਲ ਖੁੱਲ੍ਹਣਾ ਇੱਕ ਬਹੁਤ ਵੱਡੀ ਸ਼ਰਮਨਾਕ ਗੱਲ ਹੈ।
ਵੈਰੀ ਸਹੀ ਗੱਲ ਆ, ਜਮਾਂ ਹੀ ਬਿਲਕੁਲ
ਪਰ
ਔਰ
ਸਹੀ ਗੱਲ ਆ। ਹਾਂ।
ਆਬਾਦੀ ਦੇ ਮੁਤਾਬਿਕ we need more medical help
ਨਹੀਂ ਹਾਂ।
ਹਾਂ
and care. ਪਰ ਮੈਂ ਤੁਹਾਨੂੰ ਕਹਿਣ ਲੱਗੀ ਸੀ, ਮੈਂ ਇਹਦੇ ਵੱਲ ਸੌਰੀ ਕਿੰਨੇ ਟਾਈਮ ਤੋਂ ਦੇਖੀ ਜਾਂਦੀ ਆ। ਸੋ ਤੁਸੀਂ ਹੁਣੇ ਕਿਹਾ ਕਿ ਜੇ ਆਪਾਂ ਕੰਟਰੋਲ ਕਰ ਲਈਏ, ਮਤਲਬ ਕਿ ਆਪਣੇ ਟੇਸਟ ਨੂੰ ਕੰਟਰੋਲ ਕਰ ਲਈਏ, ਬਟ ਜ਼ਰੂਰੀ ਨਹੀਂ ਹੈ ਕਿ ਆਪਾਂ ਟੇਸਟ ਨੂੰ ਕੰਟਰੋਲ ਹੀ ਕਰਨਾ ਹੈ, because ਆ ਦੇਖੋ, this is ਘੀ, ਰਾਈਟ?
ਹਾਂ, ਹੂੰ ਹੂੰ
ਹੁਣ ਇਹਨੂੰ ਪਾਓ ਆਪਣੀ ਦਾਲਾਂ ਵਿੱਚ, ਪਰੌਠਿਆਂ ਵਿੱਚ, ਐਵਰੀਥਿੰਗ।
ਹੂੰ
ਸੋ ਵੀ ਐਕਚੁਅਲੀ ਆਪਾਂ ਇਹਨੂੰ ਮਿਕਸ ਐਂਡ ਮੈਚ ਕਰ ਸਕਦੇ ਹਾਂ।
ਹੂੰ।
ਹੂੰ
ਜ਼ਰੂਰੀ ਨਹੀਂ ਕਿ ਆਪਾਂ ਬਸ ਉਬਲੀਆਂ ਸਬਜ਼ੀਆਂ ਨੂੰ ਉਬਲੀਆਂ।
ਹੁਣ ਇਹ ਦੇਸੀ ਘਿਓ ਹੈ, ਮੈਂ ਤੁਹਾਨੂੰ ਦੱਸਦਾ, ਇਹ ਗਾਂ ਦਾ ਦੇਸੀ ਘਿਓ ਹੈ ਓਰੀਜਨਲ, ਇਹ ਪਿਓਰ ਹੀ ਹੈ,
ਯਾ, ਹਾਂਜੀ। ਸੋ ਇਹਨੂੰ ਪਰਾਠੇ ਤੇ ਕਰੋ,
ਹੂੰ
ਹੈ ਨਾ। ਸਾਹੀਵਾਲ ਗਾਂ ਦਾ ਘਿਓ ਲੈਂਦੇ ਹਾਂ ਅਸੀਂ,
ਵਧੀਆ।
ਹੂੰ
ਹੂੰ ਹੂੰ
ਉਹਦੇ ਵਿੱਚ ਇਹਨੂੰ ਬਣਾਉਂਦੇ ਹਾਂ। ਇਹਦੇ ਵਿੱਚ ਦੇਖੋ ਪਾਇਆ ਕੀ ਅਸੀਂ, ਬ੍ਰਹਮੀ ਸ਼ੰਖ ਪੁਸ਼ਪੀ, ਆਮ ਲੋਕ ਜਾਣਦੇ ਆ, ਬ੍ਰਹਮੀ ਸ਼ੰਖ ਪੁਸ਼ਪੀ ਤ੍ਰਿਫਲਾ,
ਹੂੰ ਹੂੰ ਹੂੰ
ਹੂੰ ਹੂੰ
ਤ੍ਰਿਫਲਾ ਦਾ ਐਕਸਟ੍ਰੈਕਟ, ਇਹਦਾ ਨਾਮ ਦਿੱਤਾ ਮਹਾਬਲੀ ਘ੍ਰਿਤ, ਮਹਾਬਲੀ ਘੀ।
ਹੂੰ ਹੂੰ
ਯਾ,
ਮਤਲਬ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਦੀ ਗਰੋਥ ਠੀਕ ਨਹੀਂ ਹੋ ਰਹੀ, ਜਾਂ ਉਹਨਾਂ ਲੋਕਾਂ ਵਾਸਤੇ ਜਿਹੜੇ ਰਾਤ ਨੂੰ ਰੱਜ ਕੇ ਹੀ ਸੌਣਾ ਦਾਰੂ ਨਾਲ, ਵੀ ਸਵੇਰੇ ਭਾਈ ਇਹ ਤਾਂ ਖਾ
ਹੂੰ ਹੂੰ
ਹੂੰ
ਲਓ, ਘੱਟੋ ਘੱਟ ਸਰੀਰ ਨੂੰ ਕੋਈ ਗਰਮੈਸ਼ ਰਹੇ।
ਹੂੰ
ਤੇ ਜਾਂ ਜਿਹੜੇ ਲੋਕ ਫੀਮ ਸਮੈਕ ਦਾ ਨਸ਼ਾ ਕਰਦੇ ਆ, ਵੀ ਭਾਈ ਇਹਦੇ 2 ਚਮਚੇ ਰੋਜ਼ ਖਾ ਲਿਆ ਕਰੋ।
ਹੂੰ
ਇਹ ਇੱਕ ਮਤਲਬ ਉਹ ਘਿਓ ਦੇਣ 'ਚ ਅਸੀਂ ਕਾਮਯਾਬ ਹੋਏ ਹਾਂ।
ਜਿਹੜਾ ਅੱਜ ਮਤਲਬ ਸਾਡੇ ਕੋਲੋਂ ਪੂਰਾ ਨਹੀਂ ਬਣਦਾ।
ਹੂੰ
ਹਮ।
ਰਿਐਲਿਟੀ ਹੈ, ਰਾਜਸਥਾਨ ਦੇ ਵਿੱਚੋਂ ਸਾਨੂੰ ਇਹ ਕਲੈਕਟ ਕਰਨੇ ਪੈਂਦੇ ਨੇ ਘਿਓ, ਇੱਥੇ ਤਾਂ ਸਾਡੇ ਹਾਲੇ
ਅੱਛਾ ਜੀ। ਹੂੰ
ਲਾਲਾ।
ਉਹਨਾਂ ਪੂਰਾ ਹੀ ਨਹੀਂ ਹੋ ਰਿਹਾ। ਤਾਂ ਮਤਲਬ ਕਹਿਣ ਦਾ ਕਿ ਇਹ ਜਿਹੜੀਆਂ ਚੀਜ਼ਾਂ ਨੇ ਇਹ ਬਹੁਤ ਹੀ ਗੁੱਡ ਨੇ
ਹੂੰ
ਹਮ।
ਉਹਨਾਂ ਲੋਕਾਂ ਵਾਸਤੇ ਜਿਹੜੇ ਨਸ਼ਿਆਂ 'ਚ ਤਾਂ ਗੁਲਤਾਨ ਨੇ, ਜਾਂ ਉਹਨਾਂ ਬੱਚਿਆਂ ਵਾਸਤੇ ਜਿਹੜੇ ਬਹੁਤ ਜ਼ਿਆਦਾ ਸਟੱਡੀ 'ਚ ਨੇ,
ਹੂੰ
ਜਾਂ ਉਹਨਾਂ ਵਾਸਤੇ ਜਿਹੜਾ ਐਨ ਮਤਲਬ ਟੇਸਟ ਨਾਲ ਦਾਲ ਖਾਣਾ ਚਾਹੁੰਦੇ ਨੇ, ਪਰਾਠੇ ਖਾਣਾ ਚਾਹੁੰਦੇ ਨੇ ਐਂਡ ਐਗਜ਼ੈਕਟਲੀ।
ਬਹੁਤ ਹੈਵੀ। ਹਾਂ ਹਾਂ ਹਾਂ, ਐਕਸਟਰਾ ਟੇਸਟ ਬਣ ਜਾਂਦਾ ਜੀ ਜਦੋਂ ਪਾਇਆ ਤੁਸੀਂ, ਅਸੀਂ ਕਹਿੰਦੇ 2 ਚਮਚ। ਅੱਛਾ, ਇੱਕ ਚੀਜ਼ ਹੋਰ ਹੈ, ਉਹਦੇ ਵਾਸਤੇ ਅਸੀਂ ਥੋੜ੍ਹਾ ਜਿਹਾ ਨਾ ਟੇਸਟ ਦਾ ਖਿਆਲ ਇਸ ਲਈ ਰੱਖਿਆ ਕਿ ਅੱਜ ਜਿਹੜਾ ਸਾਡਾ ਬੱਚਾ ਆ ਰਿਹਾ ਉਹਨੂੰ ਅਸੀਂ ਨਾਲ ਜੋੜਨਾ।
ਹਮ।
ਔਰ ਵਰਦਾਨ ਆਯੁਰਵੈਦਿਕ ਜਿਹੜੀ ਸਾਡੀ ਕੰਪਨੀ ਹੈ ਔਰ ਸਾਡੀ ਟੀਮ ਇਸ ਟਾਈਮ ਬਾਬਾ ਜੀ ਦੀ ਬੜੀ ਮਿਹਰ ਹੋਈ ਹੈ ਕਿ 300 ਤੋਂ ਉੱਪਰ ਸਾਡੇ ਜਿਹੜੇ ਨੇ ਇਸ ਟਾਈਮ ਕੰਮ ਕਰ ਰਹੇ ਨੇ EMPLOYEE। ਔਰ ਇਹ ਜਿਹੜਾ ਹੈਗਾ ਅਸੀਂ ਕਹਿੰਦੇ ਵੀ ਇੱਕ ਇੱਕ ਇਨਸਾਨ ਅਗਰ ਇੱਕ ਇੱਕ 100 ਬੰਦੇ ਨੂੰ ਵੀ ਦਊਗਾ ਲੈਕਚਰ ਤਾਂ 300 ਬੰਦੇ ਨੇ, ਕਿੰਨੇ ਬੰਦਿਆਂ ਨੂੰ।
ਹੂੰ ਹੂੰ
ਅਸੀਂ ਯੂਥ ਨੂੰ ਜਾਗਰੂਕ ਕਰ ਰਹੇ ਹਾਂ।
ਹਾਂਜੀ।
ਸਾਡਾ ਯੂਥ ਇਸ ਟਾਈਮ ਕਹਿਣ ਲੱਗ ਗਿਆ ਅਸ਼ਵਗੰਧ ਹੈ ਅੰਕਲ, ਸ਼ਿਲਾਜੀਤ ਹੈ ਅੰਕਲ, ਉਹ ਸ਼ਤਾਵਰ ਕੀ ਕਰੂਗਾ, ਮਤਲਬ ਬੱਚੇ ਪੁੱਛਣ ਲੱਗ ਗਏ, ਹੈ ਨਾ।
ਅੱਛਾ। ਹੂੰ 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 ਹੂੰ
ਤੇ ਉਹਦੇ ਨਾਲ ਕੀ ਹੋਇਆ, ਮੈਂ ਛੋਟੇ ਛੋਟੇ ਪਾਊਚ ਬਣਾਇਆ, ਮੈਂ ਉਹਨਾਂ ਨੂੰ ਦੇ ਦਿੰਦਾ, ਲਓ
Yeah.
ਹੂੰ ਹੂੰ
ਬੇਟਾ ਖਾ ਕੇ ਦੇਖਿਓ। ਜਦੋਂ ਖਾਂਦੇ ਨੂੰ ਦੇਖਦੇ ਵੀ ਇਹ 'ਚ ਤਾਂ ਬੜੀ ਐਨਰਜੀ ਹੈ, ਜਿਹੜਾ ਜਿੰਮ 'ਚ ਐਡਾ ਡੱਬਾ ਖਾਧਾ ਉਹ ਤਾਂ ਕੁਝ ਵੀ ਨਹੀਂ ਇਹਦੇ ਮੂਹਰੇ।
ਹੂੰ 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 ਹੂੰ
ਹੁਣ ਅਸੀਂ ਇੱਕ ਸਿੰਪਲ ਇਮਿਊਨਿਟੀ ਬੂਸਟਰ ਬਣਾਇਆ ਜੀ, ਇਹਦਾ ਨਾਮ ਦਿੱਤਾ ਇਮਿਊਨਿਟੀ ਬੂਸਟਰ।
ਹੂੰ ਹੂੰ
ਇਹਦਾ ਜਨਮ ਹੋਇਆ ਜਦੋਂ ਕਰੋਨਾ ਕਾਲ ਸ਼ੁਰੂ ਹੋਇਆ ਸੀ,
ਅੱਛਾ ਜੀ।
Mhm.
ਉਸ ਟਾਈਮ ਸਾਡੇ ਵੈਦਾਂ ਨੇ ਇਹਦੇ ਉੱਤੇ ਬਹੁਤ ਕੰਮ ਕੀਤਾ।
ਹੂੰ
ਔਰ ਇਹ ਜਿਹੜਾ ਇਮਿਊਨਿਟੀ ਬੂਸਟਰ ਬਣਿਆ ਨਾ ਜੀ, ਇਹਦਾ ਜਿਵੇਂ ਅਸੀਂ ਲੋਕਾਂ ਨੂੰ ਕਿਹਾ ਵੀ ਤੁਸੀਂ ਸਬਜ਼ੀ ਬਣਾਉਂਦੇ ਹੋ, ਉਹਦੇ ਵਿੱਚ ਇੱਕ ਚਮਚਾ ਪਾ ਲਓ ਉੱਪਰੋਂ ਦੀ, ਔਰ ਯਕੀਨ ਮੰਨੋ ਜਨਾਬ ਤੁਸੀਂ ਉਸ ਤੋਂ ਬਾਅਦ ਉਹ ਕਹਿੰਦੇ ਰੋਟੀ ਦੀ ਭੁੱਖ ਵੀ ਵਧੀਆ ਹੋ ਗਈ,
ਹੂੰ ਹਾਂਜੀ। ਹੂੰ ਹੂੰ
Mhm.
Liver ਠੀਕ ਹੋਇਆ। ਮਤਲਬ ਇਹਨੇ ਫਾਇਦੇ ਕਿੰਨੇ ਕੀਤੇ।
ਹੂੰ ਹੂੰ
ਔਰ ਜਦੋਂ ਇਮਿਊਨ ਪਾਵਰ ਬੰਦੇ ਦੀ ਠੀਕ ਹੋ ਜਾਂਦੀ ਹੈ ਤਾਂ ਉਹਦਾ ਨਸ਼ਿਆਂ ਨੁਸ਼ਿਆਂ ਵੱਲ ਮਨ ਨਹੀਂ ਜਾਂਦਾ।
ਹੂੰ
ਜਿਵੇਂ ਹੁਣ ਅਸੀਂ ਕਹਿੰਦੇ ਹਾਂ ਕਿ ਅਫੀਮ ਹੈ, ਸਮੈਕ ਹੈ, ਹੈਰੋਇਨ ਹੈ, ਕੋਕੀਨ ਹੈ, ਚਿੱਟਾ, ਕੋਈ ਵੀ ਨਸ਼ਾ ਇਨਸਾਨ ਕਰਦਾ, ਉਹਨੂੰ ਮੈਂ ਇੱਕ ਗੱਲ ਕਹਿੰਦਾ ਹੁੰਦਾ ਕਿ ਮੇਰੇ ਕੋਲੇ ਆ ਜਾਓ, ਪੱਕਾ ਮਨ ਹੋਣਾ ਚਾਹੀਦਾ ਨਸ਼ਾ ਛੱਡਣ ਦਾ।
ਹਾਂ, ਸਹੀ ਗੱਲ ਹੈ ਜੀ। ਹੂੰ
ਇਹ ਨਾ ਹੋਵੇ ਵੀ ਤੁਸੀਂ ਕਹੋ ਵੀ ਚੱਲ ਦੇਖ ਲੈਂਦੇ ਹਾਂ ਗੋਇਲ ਦੀ ਦਵਾਈ ਖਾ, ਵੀ
ਹੂੰ ਦੇਖ ਲੈਣ ਟਰਾਈ ਮਾਰ ਕੇ। ਹਾਂ
Mhm.
Goyal ਦੀ ਦਵਾਈ ਖਾ ਕੇ ਦੇਖ ਲੈਂਦੇ ਹਾਂ।
ਹਾਂ ਹਾਂ।
ਵੀ ਜੇ ਟਰਾਈਆਂ ਮਾਰਨੀਆਂ ਫਿਰ ਜਿੱਥੇ ਮਰਜ਼ੀ ਮਾਰੀ ਜਾਓ।
ਹੂੰ ਹਾਂਜੀ।
ਮੇਰੇ ਕੋਲ ਤਾਂ ਉਦੋਂ ਆਉਣਾ ਵੀ ਗੋਇਲ ਸਾਹਿਬ ਮਰ ਜਾਂਗੇ, ਨਸ਼ਾ ਨਹੀਂ ਕਰਨਾ, ਤੋੜ ਨਾ ਲੱਗ ਜੇ।
ਹਾਂ ਹਾਂ।
ਔਰ ਸਾਡੀ ਉਹਨਾਂ ਨੂੰ ਉਹ ਕਹਿਣਗੇ ਗੋਇਲ ਸਾਹਿਬ ਕੋਈ ਗਰੰਟੀ, ਇਹ ਪਹਿਲਾ ਵਰਡ ਹੁੰਦਾ ਸਾਡਾ ਵੀ ਗਰੰਟੀ।
ਹਾਂਜੀ ਹਾਂਜੀ।
Mhm.
ਉਹ ਤੋਂ ਨਹੀਂ ਮੰਗਦੇ ਜਿੱਥੋਂ ਨਸ਼ਾ ਖਾਂਦੇ ਨੇ ਵੀ ਗਰੰਟੀ ਦੇ ਅਸਲੀ ਹੈ ਕਿ ਨਕਲੀ ਹੈ।
ਹਾਂ,
ਗੋਇਲ ਨੂੰ ਆ ਕੇ ਉਹਦੀ ਸ਼ੀਸ਼ੀ ਵੀ ਪੜ੍ਹੀ ਜਾਣਗੇ, ਚਾਹ ਸੱਚੀਓ ਪਾਇਆ, ਇਹ ਸੱਚੀਓ ਪਾਇਆ ਹੋਇਆ।
ਵੀ ਇਹਦੀ ਕੀ ਗਾਰੰਟੀ ਹੈ?
ਮੈਂ ਕਹਿਣਾ ਕਿਤੇ ਬੇਬੇ ਨੂੰ ਨਾ ਪੁੱਛ ਲਈ ਜਾ ਕੇ, ਹੈਂ।
ਹਾਂ ਹਾਂ।
ਤੇ ਮਤਲਬ ਕਹਿਣ ਦਾ ਵੀ ਉਹ ਚੀਜ਼ਾਂ ਜਿਹੜੀਆਂ ਨੇ ਉਹ ਜਦੋਂ ਅਸੀਂ ਦਿੰਦੇ ਹਾਂ, ਅਸੀਂ ਉਹਨੂੰ ਕਹਿੰਦੇ ਵੀ ਗਰੰਟੀ ਕਾਕਾ ਤੂੰ ਹੀ ਦੇਣੀ ਆ, ਅਸੀਂ ਕੋਈ ਗਰੰਟੀ ਨਹੀਂ ਦੇ ਸਕਦੇ।
ਹਾਂਜੀ। ਹਾਂ। ਹੂੰ
ਹਮ।
ਸਾਡੀ ਤਾਂ ਇੰਨੀ ਕੁ ਗਰੰਟੀ ਹੈ ਵੀ ਤੇਰੀ ਗੱਡੀ ਪੈਂਚਰ ਹੋਈ ਪਈ ਆ, ਇਹਨੇ ਜੈਕ ਲੱਗ ਜਾਣਾ ਥੱਲੇ ਗੱਡੀ ਤੇ ਜਾ ਕੇ, ਹੌਲੀ ਹੌਲੀ ਚੂੜੀ ਉਤਰੂਗੀ, ਜਿਵੇਂ ਜਿਵੇਂ ਦਵਾਈ ਖਾਈ ਜਾਏਗਾ ਨਸ਼ਾ ਛੁੱਟ ਜਾਣਾ।
ਹੂੰ ਹੂੰ ਨਾ, ਸਹੀ ਗੱਲ।
ਔਰ ਪਹਿਲੇ ਦਿਨ ਤੋਂ ਨਾ ਤਾਂ ਦੇਖੋ ਆਪਣਾ ਜੋਬਨ ਕੋਈ ਤੋੜ ਲੱਗਦੀ ਹੈ ਸਰੀਰ ਨੂੰ, ਨਾ ਕੋਈ ਨਸ਼ੇ ਦੀ ਲੋੜ ਲੱਗਦੀ ਹੈ, ਨਾ ਕੋਈ ਕਿਸੇ ਕਿਸਮ ਦੀ ਨੀਂਦ ਮਤਲਬ ਡਿਸਟਰਬ ਹੁੰਦੀ ਹੈ ਬੰਦੇ ਦੀ, ਔਰ ਰਿਲੈਕਸ ਰਹਿੰਦਾ ਬੰਦਾ, ਉਹਨੂੰ ਐਂ ਲੱਗਦਾ ਵੀ ਮੈਂ ਗੋਇਲ ਕੋਲ ਲੇਟ ਕਿਉਂ ਆਇਆ।
ਹਾਂਜੀ। ਹੂੰ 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 ਹੂੰ
ਇਹ ਇੱਕ ਬੜੀ ਗੱਲ ਆ। ਔਰ ਇਸ ਕਰਕੇ ਹੀ ਸ਼ਾਇਦ ਅੱਜ ਅਸੀਂ ਜਿਹੜਾ ਬੈਠੇ ਹਾਂ ਇੰਨਾ ਜੋਸ਼ ਨਾਲ ਗੱਲ ਕਰਦੇ ਪਏ ਹਾਂ, ਇਹਦਾ ਇੱਕ ਇਹੀ ਮੁੱਖ ਕਾਰਨ ਆ ਕਿ ਨਸ਼ਾ ਛੁਡਾਉਣ ਵਾਸਤੇ ਅਗਰ ਕੋਈ ਮੈਡੀਸਨ ਦੁਨੀਆ 'ਚ ਹੈਗੀ ਆ ਤਾਂ ਉਹ ਨਰਵੋ ਪਲੱਸ ਡੀ ਕੈਪਸੂਲ ਹੈ ਔਰ ਇੱਕ ਐਨਰਜੀ ਟੌਪ ਬਿਲਕੁਲ ਹੈਗਾ।
ਤਾਂ ਆਯੁਰਵੈਦ। ਆਪਣੇ ਕੋਲ ਹੈਗਾ ਉਰੇ? ਹਾਂਜੀ,
Sorry.
ਔਰ ਅਸੀਂ ਕੋਈ ਵੀ ਦਵਾਈ ਉਹ ਨਹੀਂ ਦਿੰਦੇ ਜਿਹਦੇ ਉੱਤੇ ਗਵਰਨਮੈਂਟ ਦੀ GMP stamp ਨਾ ਹੋਵੇ।
ਦਿਖਾ ਦਿਓ ਜੀ। ਹਾਂਜੀ ਹਾਂਜੀ, ਨਰਵੋ ਪਲੱਸ ਡੀ।
ਹਾਂ, ਇਹ ਬੜੀ ਫੇਮਸ ਹੋਈ ਜੀ ਲੋਕਾਂ ਦੇ ਵਿੱਚ, ਬਲਕਿ ਅੱਜ ਕੱਲ੍ਹ ਮੁੰਡੇ ਕੁੜੀਆਂ ਇਹਨੂੰ ਪਰਸਨਲੀ ਮੰਗਾਉਂਦੇ ਆ।
ਹੂੰ ਹਾਂਜੀ।
ਇਹ ਸਾਡੇ vaidban.com ਤੇ ਪਈ ਹੈ, ਗੂਗਲ ਤੇ ਅਸੀਂ ਪਾਈ ਹੋਈ ਹੈ, ਕਿਉਂਕਿ ਜਿਹੜਾ ਪ੍ਰੋਡਕਟ ਦੇ ਵਿੱਚ ਕੋਈ ਮਤਲਬ ਕੋਈ ਗਲਤ ਗੱਲ ਹੋਊਗੀ ਉਹ ਗੂਗਲ ਤੇ ਜਾ ਨਹੀਂ ਸਕਦਾ।
ਅੱਛਾ ਜੀ। ਹਾਂਜੀ, ਨਹੀਂ ਜਾ ਸਕਦੇ। ਹਾਂਜੀ
ਫਿਰ ਅਸੀਂ ਇਹਨੂੰ Foreign ਭੇਜਦੇ ਹਾਂ, ਸਾਡਾ ਫੋਰਨ ਜਾਂਦਾ,
Yeah.
ਹਾਂਜੀ।
ਲੈਬ ਟੈਸਟ ਹੋ ਕੇ ਜਾਂਦਾ।
ਹੂੰ
ਔਰ ਇਹ ਸਿਰਫ ਸਿੰਥੈਟਿਕ ਨਸ਼ੇ ਛੁਡਾਉਣ ਵਾਸਤੇ ਆ, ਫੀਮ ਸਮੈਕ।
ਅੱਛਾ ਜੀ।
ਜਿਹੜਾ ਸ਼ਰਾਬ ਛੁਡਾਉਣ ਵਾਸਤੇ ਆ ਉਹ ਲਿਵਰਜਨ ਦੇ ਨਾਮ ਤੇ ਆ ਪ੍ਰੋਡਕਟ, ਔਰ ਉਹ ਇੱਥੇ ਇਸ ਟਾਈਮ ਨਹੀਂ ਹੈਗਾ।
ਅੱਛਾ ਜੀ, ਉਹ ਵੀ ਹੈਗਾ। ਹੂੰ
ਤੇ ਇੱਕ ਜਿਹੜਾ ਇਹ ਹੈ, ਜਿਵੇਂ ਨਾ ਕੋਈ ਕਹਿੰਦਾ ਵੀ ਗੋਇਲ ਸਾਹਿਬ ਨਸ਼ਾ ਤਾਂ ਛੱਡ ਰਹੇ ਆ, ਇੱਕ ਤਾਂ 5 ਵਜੇ ਤੋੜ ਜੀ ਲੱਗਦੀ ਹੈ, 5 ਵਜੇ ਇੱਕ ਲੱਗਦੀ ਹੈ, ਉਹਦਾ ਇੱਕ ਬੜਾ ਰੀਜ਼ਨ ਹੈ।
ਤੋੜ ਜੀ ਲੱਗਦੀ ਹੈ। ਹਾਂਜੀ ਹਾਂਜੀ ਹਾਂਜੀ
ਅੱਜ ਆਪਾਂ ਤੁਹਾਡੇ ਥਰੂ ਗੱਲ ਕਰਦੇ ਹਾਂ ਮੈਂਡੀ ਜੀ ਇਹ ਕਿ ਜਦੋਂ ਸਾਡੇ ਨਾ ਸੂਰਜ ਛਿਪਦਾ ਸ਼ਾਮ ਨੂੰ ਤੇ ਚੰਦਰਮਾ ਅਪ ਹੁੰਦਾ, ਇੱਕ ਟਾਈਮ ਹੁੰਦਾ ਜਦੋਂ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਪੁੱਤ ਦੋ ਵੇਲੇ ਮਿਲਦੇ ਆ, ਝੂਠ ਨਾ ਬੋਲੀ, ਹੈ ਨਾ।
ਹਾਂਜੀ। ਹੂੰ ਹੂੰ
ਉਹ ਇੱਕ ਦੋ ਵੇਲੇ ਜਿਹੜੇ ਹੁੰਦੇ ਆ ਉਸ ਟਾਈਮ ਸਾਡੇ ਸਰੀਰ ਦੇ ਵਿੱਚ ਕਿਰਨਾਂ ਦਾ ਆਦਾਨ ਪ੍ਰਦਾਨ ਹੁੰਦਾ, ਹਰ ਚੀਜ਼ 'ਚ ਹੁੰਦਾ, ਸਾਡੇ ਸਰੀਰ 'ਚ ਨਹੀਂ, ਪੇੜ ਪੌਦਿਆਂ 'ਚ ਵੀ, ਜਾਨਵਰਾਂ 'ਚ ਵੀ, ਸਭ ਨੂੰ ਉਹ ਚੀਜ਼ ਸ੍ਰਿਸ਼ਟੀ ਦੇ ਵਿੱਚ ਇੱਕ ਚੇਂਜ ਆਉਂਦੀ ਆ।
ਹੂੰ
ਉਸ ਟਾਈਮ ਤੋੜ ਜਿਹੀ ਲੱਗਦੀ ਆ ਹਰ ਇੱਕ ਨੂੰ, ਕੋਈ ਚਾਹ ਪੀਣ ਬਹਿ ਜਾਂਦੀ ਆ ਜਾਂ ਬਹਿ
ਹੂੰ ਹੂੰ
Yeah, yeah.
ਜਾਂਦਾ, ਕੋਈ ਕਹਿੰਦਾ ਯਾਰ ਪਕੌੜੇ ਪਕੂੜੇ ਮੰਗਾ ਲਓ, ਕੁਝ ਖਾ ਲਓ ਮਾੜਾ ਜਿਹਾ, ਉਸ ਟਾਈਮ ਲੱਗਦਾ ਨਾ।
ਹੂੰ
Yeah.
ਹੂੰ
ਤਾਂ ਉਸ ਟਾਈਮ ਇੱਕ ਨਸ਼ੇ ਵਾਲੇ ਨੂੰ ਵੀ ਲੱਗਦਾ ਵੀ ਥੋੜ੍ਹਾ ਜਿਹਾ ਕੁਝ ਮਿਲ ਜੇ।
ਵੀ ਘੁੱਟ ਲਾ ਹੀ ਲੈਂਦੇ ਆ।
ਹਾਂ, ਉਹਦੇ ਵਾਸਤੇ ਤੁਸੀਂ ਘੁੱਟ ਕੁ ਬੜਾ ਵਧੀਆ ਕਹਿੰਦੇ ਹੋ।
<laughs>
ਉਹਦੇ ਵਾਸਤੇ ਜਿਹੜਾ ਐਨਰਜੀ ਟੌਪ ਹੈ ਨਾ ਇਹ ਪਾਊਡਰ, ਇਹਦੇ
Kotak.
ਹਾਂ।
ਵਿੱਚ ਹੁਣ ਦੇਖੋ ਅਸ਼ਵਗੰਧ ਹੈ, ਅਕਰਕਰ ਹੈ, ਸ਼ਤਾਵਰੀ ਹੈ, ਕੌਂਚ ਬੀਜ ਹੈ। ਕੌਂਚ ਬੀਜ ਬੀਰਜ ਨੂੰ ਗਾੜਾ ਕਰਦਾ ਬੰਦੇ ਦੇ, ਜਿਹਦੇ ਸਰੀਰ 'ਚ ਬੀਰਜ ਬਲਵਾਨ ਆ ਉਹ ਮਾੜਾ ਹੋ ਹੀ ਨਹੀਂ ਸਕਦਾ।
ਹੂੰ ਹੂੰ
ਤੇ ਉਸ ਤੋਂ ਬਾਅਦ ਇਹ 'ਚ ਗੋਖਰੂ ਹੈ ਜਿਹੜਾ ਬਾਥਰੂਮ ਨੂੰ ਕਲੀਨ ਕਰਦਾ, ਸਫੈਦ ਮੁਸਲੀ ਹੈ। ਇਹ ਸਾਰੇ ਬੱਚੇ ਹੁਣ ਜਾਣਗੇ ਵੀ ਇਹ ਚੀਜ਼ਾਂ ਕੀ ਕਰਦੀਆਂ ਨੇ।
ਹੂੰ ਹੂੰ
ਇਹ ਇੱਕ ਡੱਬਾ ਨਾ ਜੀ, ਐ ਸਮਝ ਲਓ ਵੀ ਜੇ ਕੋਈ ਬੱਚਾ ਜਿੰਮ ਕਰਦਾ ਉਹਨੂੰ ਮੈਂ ਕਹਿਣਾ ਖਾਈ ਜਾ, ਇਹ ਸਾਰੀਆਂ ਚੀਜ਼ਾਂ ਤੈਨੂੰ ਤਾਂ। ਅੱਛਾ, ਜੇ ਉਹਨੇ 5 ਵਜੇ ਤੋੜ ਲੱਗਦੀ ਹੈ ਤਾਂ ਇੱਕ ਚਮਚ ਖਾਣਾ, ਉਹਨੂੰ ਅਸੀਂ ਕਿਹਾ ਹੁੰਦਾ ਵੀ ਇੱਕ ਖਾ ਲੈ, ਦੋ ਖਾ ਲੈ, ਇਹਨੇ ਕਿਹੜਾ ਨੁਕਸਾਨ ਕਰਨਾ, ਵੀ ਸਰੀਰ ਐਨ ਬਿਲਕੁਲ ਬਾਡੀ ਸੈੱਟ, ਔਰ ਉਹਨੂੰ ਅੰਦਰੋਂ ਲੱਗਣ ਲੱਗ ਜਾਂਦਾ ਵੀ ਮੈਂ ਫਿੱਟ ਹਾਂ।
ਹੂੰ ਹੂੰ ਹੂੰ
ਔਰ ਜਿਹਨੇ ਛੱਡਣਾ, ਸੱਚਮੁੱਚ ਛੱਡਣਾ ਨਾ ਜੀ, ਉਹਦੇ ਲਈ ਬਹੁਤ ਗੁੱਡ ਪਲੇਟਫਾਰਮ ਹੈ।
ਹੂੰ ਨਹੀਂ ਨਹੀਂ, ਜੇ ਮੈਂ ਇਹ ਪੁੱਛਣਾ ਸੀ, ਜੇ ਬੰਦਾ ਓਵਰਡੋਜ਼ ਵੀ ਨਾ ਕਰ ਸਕੇ ਕਿਸੇ ਚੀਜ਼ ਦੀ, ਮਤਲਬ ਜੇ ਕੋਈ ਬੰਦਾ ਜ਼ਿਆਦਾ ਹੀ ਖਾ ਜਾਵੇ ਉਹਦਾ ਨੁਕਸਾਨ ਵੀ ਹੋ ਸਕਦਾ?
ਨਹੀਂ, ਇਹਦਾ ਕੋਈ ਨੁਕਸਾਨ ਨਹੀਂ ਹੈ।
ਅੱਛਾ ਜੀ, ਆਯੁਰਵੇਦ।
ਇਹਦੇ 'ਚ ਅਸੀਂ ਪਹਿਲਾਂ ਹੀ ਉਹਨਾਂ ਕੁ ਸਿਸਟਮ ਲੈ ਕੇ ਚੱਲਦੇ ਹਾਂ ਵੀ 100 ਮਿਲੀਗ੍ਰਾਮ ਦੇ ਸਕਦੇ ਹਾਂ, 500 ਮਿਲੀਗ੍ਰਾਮ, ਸਾਡੇ ਤਾਂ ਮਿਲੀਗ੍ਰਾਮਾਂ 'ਚ ਹੀ ਜਾਣਾ ਨਾ,
ਹਾਂਜੀ।
Hmm.
ਹੂੰ
ਤੇ ਉਹ ਫਿਰ ਚਮਚ ਦੇ ਹਿਸਾਬ ਨਾਲ ਲੈਂਦਾ, ਉਹ ਸੈਟੀਸਫਾਈਡ ਹੋ ਜਾਂਦਾ ਦੁੱਧ ਪੀ ਕੇ, ਦਹੀਂ ਲੱਸੀ ਪੀ ਕੇ।
ਹੂੰ
ਔਰ ਇਹਦੇ 'ਚ ਅਸੀਂ ਖੁਰਾਕ ਨਹੀਂ ਬੰਦ ਕਰਦੇ, ਕੁਛ ਨਹੀਂ, ਅਸੀਂ ਕਹਿੰਦੇ ਵੀ ਨਸ਼ਾ ਨਹੀਂ ਕਰਨਾ ਕੋਈ ਜਿੰਨੇ ਦਿਨ ਦਵਾਈ ਚੱਲਦੀ ਹੈ।
ਇੱਕ ਚੀਜ਼ ਮੈਂ ਹੁਣ ਹੋਰ
ਤੇ ਜੇ ਨਸ਼ਾ ਕਰ ਲਵੇ ਫਿਰ?
ਫਿਰ ਉਹ ਜਿਵੇਂ ਉਹ ਸੱਪ ਸੀੜੀ ਵਾਲੀ ਗੇਮ ਦੇਖੀ ਹੈ ਤੁਸੀਂ, ਲੁੱਡੋ, ਵੀ ਆਪਾਂ 40 ਦਿਨ ਵੀ 40 ਦਿਨ ਕੋਰਸ ਕਰ ਲਿਆ, ਉਦੋਂ ਜਾ ਕੇ ਕਰ ਲਿਆ, ਫਿਰ ਇੱਕ ਦਿਨ ਤੋਂ ਆਉਣਾ ਪਊਗਾ,
ਉੱਪਰੋਂ ਥੱਲੇ ਸਿੱਧਾ। ਇੱਕ ਤੋਂ ਸ਼ੁਰੂ ਕਰਨਾ
ਰਾਈਟ।
ਫਿਰ ਕੋਰਸ
ਪੈਣਾ।
ਹਮ ਹਮ
ਦੁਬਾਰਾ ਕਰਨਾ।
ਹਾਂ,
ਉਹ ਮਤਲਬ ਐਂਟੀਡੋਟ ਹੈ ਨਾ ਜੀ ਨਸ਼ੇ ਦਾ,
ਯਾ,
ਐਂਟੀਡੋਟ, ਹਾਂਜੀ,
ਉਹਨੇ ਉਹੀ ਚੀਜ਼ ਖਰਾਬ ਕਰ।
ਪਰ ਇਦਾਂ ਕੋਈ ਇਦਾਂ ਨਹੀਂ ਹੈਗਾ ਕਿ ਤੁਹਾਨੂੰ ਜਿਵੇਂ ਨੁਕਸਾਨ ਹੋਵੇਗਾ
ਨੁਕਸਾਨ ਨਹੀਂ ਹੋਊ।
ਨਾ ਨਾ, ਇੱਦਾਂ ਨਹੀਂ, ਕੋਈ ਬਾਡੀ ਨੂੰ
ਜਾਂ ਫਿਰ?
ਹੂੰ
ਨੁਕਸਾਨ ਵਾਲੀ ਆਯੁਰਵੈਦਿਕ ਸਿਸਟਮ ਦੇ ਵਿੱਚ ਨੁਕਸਾਨ ਹੋ ਹੀ ਨਹੀਂ ਸਕਦਾ।
ਯਾ, ਨਹੀਂ, ਜੇ ਨਸ਼ਾ ਨਾਲ ਕਰ ਲਵੇ, ਜੇ ਤੁਸੀਂ ਤੁਹਾਡੀ ਮੈਡੀਸਨ ਵੀ ਚੱਲ ਰਹੀ ਆ
ਹਾਂਜੀ।
ਹਾਂ,
ਤੇ ਨਾਲ ਤੁਸੀਂ ਨਸ਼ਾ ਵੀ ਕਰ ਲਓ, ਮਿਕਸ ਹੋ ਕੇ ਕੋਈ ਨੁਕਸਾਨ?
ਉਹਦਾ ਫਿਰ ਇਹ ਹੁੰਦਾ ਮੈਂਡੀ, ਮੈਂ ਤੁਹਾਨੂੰ ਦੱਸਦਾ ਉਹਦਾ ਕੀ ਹੁੰਦਾ। ਸਾਡਾ ਜਿਹੜਾ ਨਸ਼ਾ ਛਡਾਉਣ ਦਾ ਟਰੀਟਮੈਂਟ ਹੈ ਮੈਕਸੀਮਮ 2 ਮੰਥ ਦਾ ਹੈ।
ਹੂੰ
ਜਿਹੜਾ ਸ਼ਰਾਬ ਛਡਾਉਣ ਦਾ ਟਰੀਟਮੈਂਟ ਹੈ ਉਹ ਮੈਕਸੀਮਮ 6 ਮੰਥ ਦਾ ਹੈ।
ਓਕੇ।
ਉਹਨੂੰ ਬਿਨਾਂ ਦੱਸੇ ਛਡਾਉਣਾ ਤਾਂ ਉਹ ਨਸ਼ਾ ਵੀ ਕਰ ਰਿਹਾ, ਦਵਾਈ ਵੀ ਖਾ ਰਿਹਾ, ਤਾਂ ਉਹਨੂੰ ਟਾਈਮ ਜ਼ਿਆਦਾ ਲੱਗਦਾ।
ਹਮ ਹਮ
ਇਸੇ ਤਰ੍ਹਾਂ ਇਹਦੇ 'ਚ ਹੋ ਜਾਂਦਾ, ਜੇ 2 ਮਹੀਨੇ ਦੀ ਦਵਾਈ ਹੈ ਤਾਂ ਉਹ 3 ਮਹੀਨੇ ਚੱਲ ਜੂ, 4 ਮਹੀਨੇ ਚੱਲ ਜੂ, ਉਹਨੂੰ ਫਿਰ ਮੈਡੀਸਨ ਜ਼ਿਆਦਾ ਲੈਣੀ ਪਊਗੀ।
Yeah, but no harms, no like side effects.
ਬਸ ਉਹ ਇੱਕ ਬਸ ਉਹਦੀ Body ਦੀ ਐਨਰਜੀ ਲੋ ਹੁੰਦੀ ਹੈ, ਉਹ ਜ਼ਰੂਰ ਉਹ ਡਿਮਾਂਡ ਕਰਦਾ ਵੀ ਕੋਈ ਇਹੋ ਜਿਹੀ ਚੀਜ਼ ਦੇ ਦਿਓ ਗੋਇਲ ਸਾਹਿਬ ਵੀ ਕਿਤੇ ਕੱਲ੍ਹ ਨੂੰ ਮੈਰਿਜ ਲਾਈਫ ਹੀ ਨਾ ਡਿਸਟਰਬ ਹੋ ਜਾਏ, ਜ਼ਿੰਦਗੀ ਦਾ ਰੋਮਾਂਸ ਹੀ ਨਾ ਖਤਮ ਹੋ ਜਾਏ।
ਹੂੰ
ਉਹਦੇ ਲਈ ਅਸੀਂ ਬਹੁਤ ਵਧੀਆ ਪ੍ਰੋਡਕਟ ਦਿੱਤਾ ਹੋਇਆ। ਤੁਸੀਂ ਕਦੇ ਦੇਖਿਆ ਹੋਊਗਾ ਰੋਡਸ ਦੇ ਉੱਤੇ ਉਹਦੇ ਹੋਰਡਿੰਗ ਲੱਗੇ ਨੇ।
ਹੂੰ
ਆਪਣੇ ਰਵਿੰਦਰ ਮੰਡ ਹੈਗਾ ਮੁੰਡਾ, ਉਹਨੇ ਫਸਟ ਟਾਈਮ ਸਾਡਾ ਪ੍ਰੋਡਕਟ ਉਹ ਹੋਰਡਿੰਗ 'ਤੇ ਲਾਂਚ ਕੀਤਾ ਸੀ।
ਹੂੰ ਹੂੰ
ਉਹਦਾ ਨਾਮ ਹੈਗਾ X+ Gold।
ਹੂੰ ਹੂੰ
ਉਹ ਅਸੀਂ ਦਿੰਦੇ ਹਾਂ। ਫਿਰ ਉਹ ਮਤਲਬ ਫਿਰ ਉਸ ਤੋਂ ਬਾਅਦ ਉਹ ਕਹਿੰਦਾ ਵੀ ਹੁਣ ਕੋਈ ਟੈਨਸ਼ਨ ਨਹੀਂ ਹੈ ਗੋਇਲ ਸਾਹਿਬ, ਜਿਵੇਂ ਮਰਜ਼ੀ ਦਵਾਈ ਕਰਵਾ ਦਿਓ, ਪੂਰੀ ਕਰ ਲੈਂਦੇ ਆ, ਕੋਈ ਪ੍ਰੋਬਲਮ।
ਹੂੰ ਸੀ।
Nice.
ਇੱਕ ਚੀਜ਼ ਹੋਰ ਆ, ਜਿੱਦਾਂ ਹੁਣ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮੈਂ ਦੇਖਦਾ ਐਂਗਜ਼ਾਇਟੀ, ਡਿਪਰੈਸ਼ਨ ਬਹੁਤ ਵੱਧਦਾ, ਜਿਹੜਾ ਕਿ 10 ਸਾਲ ਪਹਿਲਾਂ ਪਤਾ ਹੀ ਨਹੀਂ ਸੀ ਲੋਕਾਂ ਨੂੰ ਕੀ ਹੁੰਦਾ, ਹਨਾ।
ਹੂੰ ਹੂੰ ਹੂੰ
ਤਾਂ ਮੋਸਟਲੀ ਮੇਰੇ ਹਿਸਾਬ ਨਾਲ 60-70% ਇਹ ਤੋਂ ਸਫਰ ਕਰ ਰਹੇ ਨੇ ਲੋਕ। ਇਹਦੇ ਲਈ ਕੁਛ ਹੈਗਾ ਆਪਣੇ ਕੋਲ ਜਿੱਦਾਂ ਕਿਸੇ ਇਹਦਾ ਰੀਜ਼ਨ ਕੀ ਹੁੰਦਾ ਨਾਲੇ?
ਐਂਗਜ਼ਾਇਟੀ ਡਿਪਰੈਸ਼ਨ ਦਾ ਮੁੱਖ ਰੀਜ਼ਨ ਤਾਂ ਇਹੀ ਹੈ ਵੀ ਯਾਰ ਆਹ ਜੋਬਨ ਸਾਡੇ ਨਾਲ ਪੜ੍ਹਦਾ ਹੁੰਦਾ ਸੀ, ਕਿੱਥੇ ਪਹੁੰਚ ਗਿਆ, ਅਸੀਂ ਉੱਥੇ ਹੀ ਰਹਿ ਗਏ।
ਹੂੰ
ਇੱਕ ਤਾਂ ਆਹ ਡਿਪਰੈਸ਼ਨ ਲੋਕਾਂ ਨੂੰ ਖਾਈ ਜਾਂਦਾ, ਇੱਕ ਸੋਸ਼ਲ ਮੀਡੀਆ 24
ਇੱਕ ਸੋਸ਼ਲ ਮੀਡੀਆ ਤੇ ਕੰਪੈਰੀਜ਼ਨ।
ਹੂੰ
Yeah.
ਘੰਟੇ ਕੁਛ ਨਾ ਕੁਛ ਪੁੱਠੀਆਂ ਦੇਖਣ ਤਾਂ ਬੈਠੇ ਸੀ ਗੁਰਬਾਣੀ, ਉਹ ਹਲੇ ਗੁਰਬਾਣੀ ਪੂਰੀ ਦੇਖੀ ਨਹੀਂ, ਵਿੱਚ ਕੁਛ ਹੋਰ ਆ ਗਿਆ, ਉਹ ਭੁੱਲ ਗਏ, ਉਹ ਦੇਖਣ ਲੱਗ ਗਏ, ਮਤਲਬ ਉਹ ਦਿਮਾਗ ਉਲਟਾ ਪੁਲਟਾ ਚੱਲੀ ਜਾਂਦਾ।
ਹੂੰ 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 ਹੂੰ
ਤੇ ਇਸ ਕਰਕੇ ਇਹ ਐਂਗਜ਼ਾਇਟੀ ਹੈ, ਡਿਪਰੈਸ਼ਨ ਹੈ, ਇਹਦੇ ਲਈ ਤਾਂ ਕੁਛ ਵੀ ਨਹੀਂ ਹੈ ਜੀ, ਇਕੱਲਾ ਅਸ਼ਵਗੰਧ ਪਾਊਡਰ, ਇੱਕ ਆਂਵਲਾ ਪਾਊਡਰ, ਦੋ ਚੀਜ਼ਾਂ।
ਹੂੰ ਹੂੰ
ਮੈਂ ਅਕਸਰ ਲੋਕਾਂ ਨੂੰ ਕਹਿੰਦਾ ਹੁੰਦਾ ਕਿ ਅਸ਼ਵਗੰਧ ਪਾਊਡਰ ਨੂੰ ਸਵੇਰੇ ਸਵੇਰੇ ਇੱਕ ਚਮਚਾ ਇੱਕ ਗਲਾਸ ਪਾਣੀ 'ਚ ਭਿਗੋ ਕੇ ਰੱਖ ਦਿਓ, ਸ਼ਾਮ ਨੂੰ 5-6 ਵਜੇ ਉਹਨੂੰ ਪੀ ਲਓ।
ਹਾਂਜੀ।
ਤੇ ਆਂਵਲੇ ਦਾ ਰਾਤ ਨੂੰ ਭਿਓ ਕੇ ਰੱਖ ਦਿਓ ਇੱਕ ਚਮਚਾ, ਸਵੇਰੇ ਉਹਨੂੰ ਪੀ ਲਓ।
ਹੂੰ
ਤੁਹਾਡੇ ਟੋਟਲ ਨਰਵ ਸਿਸਟਮ ਨੂੰ ਸਟਰੋਂਗ ਕਰ ਦੇਣਾ ਉਹਨੇ। ਜਦੋਂ ਤੁਹਾਡਾ ਨਾੜੀ ਸਿਸਟਮ ਸਟਰੋਂਗ ਹੋ ਗਿਆ, ਉਸ ਤੋਂ ਬਾਅਦ ਕੋਈ ਪ੍ਰੋਬਲਮ ਰਹਿ ਹੀ ਨਹੀਂ ਸਕਦੀ।
ਹੂੰ ਹੂੰ
ਪਰ ਇਹਨੂੰ ਕਰਨਾ ਪੈਂਦਾ, ਇਹ ਨਹੀਂ ਹੈ ਵੀ ਗੋਇਲ ਸਾਹਿਬ ਨੇ ਦੱਸਿਆ 2 ਦਿਨ ਕੀਤਾ, 3 ਦਿਨ ਕੀਤਾ, ਐਂ ਕਹਿੰਦਾ ਉਹ ਗੋਇਲ ਤਾਂ ਐਵੇਂ ਜੱਕੜਾਂ ਮਾਰੀ ਜਾਂਦਾ, ਛੱਡ ਯਾਰ ਕੁਛ ਕਰਦਾ ਤਾਂ ਹੈ ਨਹੀਂ।
ਹਾਂ
ਇਹਨੂੰ ਕਰਨਾ ਪਊਗਾ, ਇਹਨੂੰ ਖਾਣਾ ਪਊਗਾ।
ਹਾਂ, ਇਹ ਤਾਂ ਹੈ। ਹੂੰ ਹੂੰ
ਜਿਹਨੇ 3 ਮਹੀਨੇ ਖਾ ਲਿਆ ਨਾ ਜੀ ਇਹ ਲਗਾਤਾਰ, ਉਹ ਉੱਥੋਂ ਹੀ ਬੋਲਦਾ ਖੜਾ ਹੋ ਕੇ thank you Goyal ਸਾਹਿਬ, ਉਹ ਆਪੇ ਹੀ ਮੇਰੇ ਕੋਲ ਪਹੁੰਚ ਜਾਂਦਾ ਉਹਦਾ thank you.
ਹੂੰ ਸਹੀ ਹੈ, ਸਮਾਂ ਤਾਂ ਲੱਗਦਾ ਹਰ ਇੱਕ ਚੀਜ਼ ਨੂੰ, ਹਨਾ।
ਲੱਗਦਾ, ਸਮਾਂ ਲੱਗਦਾ। ਜੋਬਨਪ੍ਰੀਤ ਜੀ ਤੁਸੀਂ ਔਰ ਮੈਂਡੀ ਜੀ ਤੁਸੀਂ ਸਾਡੇ Sobash Goyal ਹੈਲਥ ਸ਼ੋਅ 'ਚ ਸਾਡੇ ਆਯੁਰਵੈਦਿਕ ਦੇ ਵਿਹੜੇ 'ਚ ਆਏ, ਬੜਾ ਅੱਛਾ ਲੱਗਿਆ, ਰੌਣਕ ਲਾਈ ਤੇ ਤੁਸੀਂ ਬਹੁਤ ਸਾਰੀਆਂ ਉਹ ਗੱਲਾਂ ਕੀਤੀਆਂ ਜਿਹੜੀ ਆਮ ਲੋਕਾਂ ਨੂੰ ਨਹੀਂ ਵੀ ਪਤਾ ਹੁੰਦੀਆਂ, ਤੁਹਾਡੇ ਥਰੂ ਉਹ ਪਹੁੰਚੀਆਂ ਗੱਲਾਂ। ਤੇ Sobash Goyal ਹੈਲਥ ਸ਼ੋਅ ਦਾ ਇੱਕੋ ਹੀ ਮਕਸਦ ਹੈ ਕਿ ਸਾਡਾ ਜਿਹੜਾ ਯੂਥ ਹੈ ਉਹਨੂੰ ਅਸੀਂ ਆਯੁਰਵੈਦਿਕ ਸਿਸਟਮ ਦੇ ਵਿੱਚ ਲੈ ਕੇ ਆਈਏ। ਸ਼ਾਇਦ ਇਸੇ ਕਰਕੇ ਮੈਨੂੰ ਅੱਜ ਤੁਹਾਨੂੰ ਅਸੀਂ ਇਨਵਾਈਟ ਕੀਤਾ। ਤੁਸੀਂ ਵੀ ਬਹੁਤ ਸੋਹਣੀਆਂ ਗੱਲਾਂ ਜਿਹੜੀਆਂ ਯੂਥ ਵਾਸਤੇ ਕੀਤੀਆਂ ਨੇ ਤੇ ਬਹੁਤ ਅੱਛਾ ਲੱਗਿਆ ਜੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ Mandy ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਇੱਦਾਂ ਹੀ ਅਗਲੇ ਸ਼ੋਅ ਦੇ ਵਿੱਚ ਆਉਂਦੇ ਰਹੋ, ਸਾਡੇ ਵਿਹੜੇ ਦੇ ਵਿੱਚ ਰੌਣਕ ਵਧਾਉਂਦੇ ਰਹੋ ਔਰ ਜਿੰਨੇ ਵੀ ਦਰਸ਼ਕਾਂ ਨੇ ਰੂਹ ਨਾਲ ਇਹ ਸ਼ੋਅ ਨੂੰ ਦੇਖਿਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਸਤਿ ਸ਼੍ਰੀ ਅਕਾਲ।